ਹਾਂਜੀ ਦੋਸਤੋ, PENDU ZIMIDAAR ਵਾਲੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਇਕੱਠੇ ਪੰਜ ਘੋੜੇ ਦਿਖਾਉਣੇ ਆ, ਉਹ ਵੀ ਇੱਕੇ ਫਾਰਮ ਦੇ। ਸੋ ਵੀਡੀਓ ਨੂੰ ਦੱਬ ਕੇ ਕਰ ਦਿਓ ਯਾਰ ਸ਼ੇਅਰ, ਤਾਂ ਕਿ ਸਾਰੇ ਭਰਾਵਾਂ ਨੂੰ ਪਤਾ ਲੱਗ ਸਕੇ। ਤੇ ਜਿਹੜੇ ਤੁਹਾਨੂੰ ਆਪਾਂ ਪੰਜ ਘੋੜੇ ਅੱਜ ਦਿਖਾਉਣੇ ਆ ਨਾ, ਉਹਨਾਂ ਵਿੱਚੋਂ ਚਾਰ ਤਾਂ ਸਾਹਣ ਘੋੜੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਨੁਕਰੇ ਆ ਤੇ ਚੌਥਾ ਹੈਗਾ ਆਹ ਮਾਰਵਾੜੀ। ਸੋ ਪੰਜਵਾਂ ਜਿਹੜਾ ਹੈਗਾ ਉਹ ਮੱਝੂ ਕੇ ਬਲੱਡ ਲਾਈਨ ਦਾ ਨੀਲਾ ਇੱਕ ਰੰਗਾ ਵਛੇਰਾ ਤਿਆਰ ਕਰ ਰੱਖਿਆ ਬਾਈ ਹੋਰਾਂ ਨੇ। ਸੋ ਆਉਣ ਵਾਲੇ ਟਾਈਮ ਦੇ ਵਿੱਚ ਉਹ ਵੀ ਬੜਾ ਵੱਡਾ ਬਣ ਜੂਗਾ, ਬਣਤਰਾਂ ਦਾ ਬੜਾ ਚੰਗਾ ਗਾ। ਤੇ ਇਹ ਵੀਡੀਓ ਜਿਹੜੀ ਆਪਾਂ ਸ਼ੂਟ ਕੀਤੀ ਆ ਮਿੱਤਰੋ, ਨਾਗਰੇ ਪਿੰਡ ਦੇ ਬ੍ਰਦਰਜ਼ ਸਟੱਡ ਫਾਰਮ ਦੀ ਆ, ਜਿਹੜੇ ਤਿੰਨ ਭਰਾ ਬਾਈ ਜੱਸੀ ਘੁਮਾਣ, ਬਾਈ ਮਨਵੀਰ ਘੁਮਾਣ ਤੇ ਬਾਈ ਸਾਡਾ ਭਰਾ ਵੀਰ ਦਵਿੰਦਰ, ਇਹ ਤਿੰਨੇ ਭਰਾ ਇਸ ਸਟੱਡ ਫਾਰਮ ਦੇ ਪਾਰਟਨਰ ਆ ਮਿੱਤਰੋ। ਬਹੁਤ ਚੰਗੇ ਸਾਹਣ ਘੋੜੇ ਸਟੈਲੀਅਨ ਇਹਨਾਂ ਨੇ ਰੱਖੇ ਵੇ ਆ। ਸੋ ਜਿਹੜਾ ਇਹਨਾਂ ਦਾ ਪਹਿਲਾਂ ਤੋਂ ਰੁਝਾਨ ਰਿਹਾ ਗਾ, ਜੇ ਆਪਾਂ ਪਿੱਛੇ ਤੋਂ ਬੈਕਗਰਾਉਂਡ ਦੀ ਗੱਲ ਕਰੀਏ ਤਾਂ ਫਾਰਮ ਦੇ ਉੱਤੇ ਬੜਾ ਫੇਮਸ ਘੋੜਾ ਹੁੰਦਾ ਸੀਗਾ ਗੁਲਜ਼ਾਰ ਲਾਈਨ ਦਾ ਖਲੀ। ਸੋ ਉਸ ਘੋੜੇ ਨੇ ਇਹਨਾਂ ਦੇ ਫਾਰਮ ਦਾ ਨਾਮ ਕੀਤਾ ਤੇ ਲੜੀਵਾਰ ਜਿਵੇਂ ਲਾਈਨ ਤੁਰਦੀ ਆਈ, ਉਸ ਲਾਈਨ ਦੇ, ਗੁਲਜ਼ਾਰ ਲਾਈਨ ਦੇ ਬਹੁਤ ਸਾਰੇ ਘੋੜੇ ਇਹਨਾਂ ਦੇ ਫਾਰਮ ਦੇ ਉੱਤੇ ਆ ਕੇ ਚਲੇ ਗਏ। ਇਸ ਵਕਤ ਗੁਲਜ਼ਾਰ ਲਾਈਨ ਦਾ ਇਹਨਾਂ ਦੇ ਕੋਲੇ ਜਿਹੜਾ ਘੋੜਾ ਖੜ੍ਹਾ ਗਾ, ਰਾਜ ਗੁਲਜ਼ਾਰ ਘੋੜਾ ਮਿੱਤਰੋ, ਜਿਹੜਾ ਇਸ ਵਾਰ ਦੇ ਤਿੰਨ ਚਾਰ ਸ਼ੋਆਂ ਦੇ ਵਿੱਚ ਗਿਆ ਤੇ ਵਧੀਆ ਫਸਟ ਪੋਜੀਸ਼ਨ ਲੈ ਕੇ ਮੁੜਿਆ ਗਾ। ਤੇ ਉਹ ਘੋੜੇ ਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ। ਇੱਕ ਇਹਨਾਂ ਨੇ ਆਹ ਬਿਤਾਬ ਦਾ ਵਛੇਰਾ ਪਾਲਿਆ ਗਾ, ਇਹ ਵੀ ਹੁਣ ਘੋੜਾ ਬਣ ਕੇ ਤਿਆਰ ਹੋ ਗਿਆ, ਸਟੱਡ ਸਰਵਿਸ ਇਹਦੀ ਓਪਨ ਕੀਤੀ ਵੀ ਆ। ਇਹਦਾ ਨਾਂ ਰੱਖਿਆ ਇਹਨਾਂ ਨੇ ਸਟਾਰ। ਇੱਕ ਇਹਨਾਂ ਕੋਲੇ ਰਾਜ ਗੁਲਜ਼ਾਰ ਹੋ ਗਿਆ ਗੁਲਜ਼ਾਰ ਲਾਈਨ ਦਾ, ਤੇ ਆ ਬਿਤਾਬ ਦਾ ਬੱਚਾ ਸਟਾਰ ਹੋ ਗਿਆ ਮਿੱਤਰੋ। ਤੇ ਤੁਹਾਨੂੰ ਇੱਕ ਇੱਕ ਕਰਕੇ ਵੀਡੀਓ ਦੇ ਵਿੱਚ, ਇੰਟਰਵਿਊ ਦੇ ਵਿੱਚ ਕੱਲਾ ਕੱਲਾ ਘੋੜਾ ਕਰਕੇ ਦਿਖਾਉਣਾ ਗਾ ਤੇ ਸਾਰੀ ਗੱਲਬਾਤ ਆਪਾਂ ਫੀਸ ਬਾਰੇ ਵੀ ਬਾਈ ਹੋਣਾਂ ਨਾਲ ਕਰਾਂਗੇ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਮਿੱਤਰੋ। ਘੋੜੇ ਸਾਰੇ ਹੀ ਬਹੁਤ ਜ਼ਿਆਦਾ ਚੰਗੇ ਆ, ਬਾਈ ਹੋਰਾਂ ਨੂੰ ਸ਼ੋਆਂ ਦਾ ਵੀ ਪੂਰਾ ਕੀੜਾ ਗਾ। ਸੋ ਆਜੋ ਫਿਰ ਆਪਾਂ ਗੱਲਬਾਤ ਸਾਰੀ ਕਰਾਂਗੇ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ, ਜਿਹੜਾ ਭੜੋ ਪਿੰਡ ਵਾਲਾ ਬਾਈ ਜੱਸੇ ਦੇ ਕੋਲੇ ਦਾਰਾ ਘੋੜਾ ਹੁੰਦਾ ਸੀ ਨਾ ਨੁਕਰਾ, ਜਿਹੜਾ ਸ਼ੋਅ ਵਿਨਰ ਚੈਂਪੀਅਨ ਘੋੜਾ ਨੂਰੇ ਬਾਕਰਪੁਰ ਵਾਲੇ ਦਾ ਬੱਚਾ, ਉਹ ਵੀ ਇਹਨਾਂ ਦੇ ਫਾਰਮ ਤੇ ਆ ਗਿਆ ਮਿੱਤਰੋ, ਉਹਦੇ ਵੀ ਦਰਸ਼ਨ ਪਵਾਵਾਂਗੇ। ਸੋ ਆ ਰਾਜ ਗੁਲਜ਼ਾਰ ਦੀਆਂ ਟਰਾਫੀਆਂ ਕੰਨੀ ਨਿਗਾਹ ਮਾਰ ਲਓ ਤੁਸੀਂ। ਸੋ ਘੋੜੇ ਸਾਰੇ ਚੰਗੇ ਆ। ਇੱਧਰ ਦਾਰਾ ਆ ਗਿਆ, ਜਿਹੜਾ ਬਾਈ ਜੱਸੇ ਨੇ ਬੜੀਆਂ ਰੀਝਾਂ ਤੇ ਸ਼ੌਂਕ ਨਾਲ ਪਾਲਿਆ ਸੀ ਤੇ ਹੁਣ ਜੱਸੀ ਹੋਰਾਂ ਕੋਲ ਹੀ ਆ ਗਿਆ ਇਹ ਬ੍ਰਦਰਜ਼ ਸਟੱਡ ਫਾਰਮ ਦੇ ਉੱਤੇ। ਇਹ ਵੀ ਸ਼ੋਅ ਵਿਨਰ ਚੈਂਪੀਅਨ ਘੋੜਾ ਮਿੱਤਰੋ, ਦੁੱਧ ਦੰਦ ਕੈਟਾਗਰੀ ਤੋਂ ਲੈ ਕੇ ਹੁਣ ਤੱਕ ਇਹਨੇ ਸਟੈਲੀਅਨ ਕੈਟਾਗਰੀ ਤੱਕ ਬੜੀਆਂ ਧੁੰਮਾਂ ਪਾਈਆਂ ਨੇ। ਸੋ ਕੀ ਫੀਸ ਸਟਰਕਚਰ ਰੱਖਿਆ ਮਾਰਵਾੜੀ ਘੋੜੇ ਦਾ, ਜਿਹਦਾ ਨਾਂ ਰੱਖਿਆ ਗਾ ਲਾਲ ਰਾਜ, ਲਾਲ ਰਤਨ ਘੋੜੇ ਦਾ ਬੱਚਾ ਦੋਸਤੋ ਉਹ। ਤੇ ਇਹਨਾਂ ਦੀ ਸਾਰੇ ਘੋੜਿਆਂ ਦੀ ਆਪਾਂ ਬਲੱਡ ਲਾਈਨ ਤੁਹਾਨੂੰ ਖਾਨਦਾਨੀ ਮਾਂ-ਬਾਪ ਵਾਲੀ ਸਾਈਡ ਤੋਂ ਕਲੀਅਰ ਕਰਾਂਗੇ ਤੇ ਵੀਡੀਓ ਨੂੰ ਤੁਸੀਂ ਸਵਾਦ ਆ ਜਾਊਗਾ ਤੁਹਾਨੂੰ ਦੇਖ ਕੇ, ਤੁਸੀਂ ਸ਼ੇਅਰ ਕਰੇ ਬਿਨਾਂ ਨਹੀਂ ਰਹਿ ਸਕੋਗੇ। ਘੋੜੇ ਸਾਰੇ ਬਹੁਤ ਜ਼ਿਆਦਾ ਚੰਗੇ ਆ, ਬਾਈ ਵਰਗੇ ਕਰੀਮਾਂ ਹੀ ਭਾਲ ਕੇ ਲਿਆਉਂਦੇ ਆ, ਛਾਂਟ ਛਾਂਟ ਕੇ ਘੋੜੇ ਰੱਖਦੇ ਆ। ਘੋੜੀਆਂ ਇਹਨਾਂ ਦੇ ਫਾਰਮ ਦੇ ਉੱਤੇ ਇੱਕ ਦੋ ਸੇਲ ਪਰਚੇਜ ਵਾਲੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਤੇ ਜ਼ਿਆਦਾ ਕੀੜਾ ਇਹਨਾਂ ਨੂੰ ਘੋੜਿਆਂ ਦਾ ਹੀ ਰਹਿੰਦਾ ਹੈਗਾ। ਸੋ ਆਹ ਵਛੇਰਾ ਹੈਗਾ ਮਿੱਤਰੋ ਨੀਲਾ ਇੱਕ ਰੰਗਾ, ਇਹਦੀ ਉਮਰ ਹਾਲੇ ਨਿਆਣੀ ਹੋਈ ਆ, ਕੱਦ ਕਾਠ ਬਹੁਤ ਕਰ ਗਿਆ ਤੇ ਬਾਕੀ ਬਣਤਰਾਂ ਦਾ ਬਾਹਲਾ ਜ਼ਿਆਦਾ ਚੰਗਾ। ਆਉਣ ਵਾਲੇ ਟਾਈਮ ਦੇ ਵਿੱਚ ਇਹਨੇ ਵੀ ਗਰਦ ਠਾ ਦੇਣੀ ਆ ਸ਼ੋਆਂ ਦੇ ਵਿੱਚ। ਤੇ ਬਾਕੀ ਆਹ ਤਾਂ ਯਾਰ ਜਿਹੜਾ ਲਾਲ ਰਾਜ ਘੋੜਾ ਹੈਗਾ, ਪਾਉਂਦਾ ਨਾ ਡਿਟੋ ਭੁਲੇਖਾ ਲਾਲ ਰਤਨ ਘੋੜੇ ਦਾ, ਬਾਡੀ ਸਟਰਕਚਰ ਸਾਰਾ ਆਪਦੇ ਪਿਓ ਵਾਂਗੂ ਹੀ ਬਣਾ ਗਿਆ ਯਾਰ ਇਹ। ਆ ਤੁਸੀਂ ਨਿਗਾਹ ਮਾਰੋ, ਕੱਦ ਕਾਠ, ਲੈਂਥ, ਖੜਨੀ ਕਰਨੀ, ਧੌਣ ਧੂਣ ਕਿੰਨੀ ਲੰਮੀ ਆ। ਘੋੜੇ ਇੱਕ ਤੋਂ ਵੱਧ ਕੇ ਇੱਕ ਆ ਯਾਰ ਬਾਈ ਵਰਗਿਆਂ ਦੇ। ਆਪਾਂ ਸਦਕੇ ਜਾਈਏ ਬਾਈ ਜੱਸੀ ਦੇ, ਬਾਈ ਮਨਵੀਰ ਦੇ ਤੇ ਬਾਈ ਵੀਰ ਦਵਿੰਦਰ ਦੇ, ਜਿਨ੍ਹਾਂ ਨੇ ਯਾਰ ਇੰਨੇ ਚੰਗੇ ਘੋੜੇ ਫਾਰਮ ਦੇ ਉੱਤੇ ਰੱਖਿਆ। ਸੰਗਰੂਰ ਵਾਲਿਆਂ ਨੂੰ ਮਾਣ ਹੋਣਾ ਚਾਹੀਦਾ। ਤੇ ਆਜੋ ਫਿਰ ਆਪਾਂ ਗੱਲਬਾਤ ਸਾਰੀ ਬਾਈ ਵੀਰ ਦਵਿੰਦਰ ਦੇ ਨਾਲ ਕਰਦੇ ਆਂ ਇੰਟਰਵਿਊ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਬੇਅੰਤ ਮਾਨ ਆਪਣੇ ਫੇਸਬੁੱਕ ਪੇਜ ਤੇ YouTube channel PENDU ZIMIDAAR ਤੇ ਇੱਕ ਨਵੇਂ ਸਟੱਡ ਫਾਰਮ ਦੀ ਵੀਡੀਓ ਲੈ ਕੇ ਆਇਆ। ਅੱਜ ਆਪਾਂ ਸੰਗਰੂਰ ਜ਼ਿਲ੍ਹੇ ਦੇ ਪਿੰਡ ਨਾਗਰਾ ਵਿਖੇ ਬੈਠੇ ਆ। ਨਾਗਰਾ ਪਿੰਡ ਵੈਸੇ ਤਾਂ ਆਪਣੇ ਜਿੰਨੇ ਵੀ ਘੋੜਿਆਂ ਵਾਲੇ ਸਰਕਲ ਦੇ ਭਰਾ ਨੇ, ਸਾਰੇ ਪਿੰਡ ਦਾ ਨਾਂ ਸੁਣ ਕੇ ਤੁਸੀਂ ਸਮਝ ਹੀ ਗਏ ਹੋਵੋਗੇ, ਕਿਉਂਕਿ ਤਕਰੀਬਨ ਪਿੰਡਾਂ ਦੇ ਨਾਮ ਤੋਂ ਸਾਰੇ ਭਰਾ ਵਾਕਫ ਹੁੰਦੇ ਆ। ਸੋ ਅੱਜ ਆਪਾਂ ਤੁਹਾਨੂੰ ਇਸ ਬ੍ਰਦਰ ਸਟੱਡ ਫਾਰਮ ਦੇ ਤਿੰਨ ਚਾਰ ਨੁਕਰੇ ਘੋੜੇ ਦਿਖਾਉਣੇ ਆ। ਵੀਰ ਹੋਣਾਂ ਦਾ ਕਾਫੀ ਪੁਰਾਣਾ ਕੰਮ ਆਗਾ। ਪਹਿਲਾਂ ਇਹਨਾਂ ਦੇ ਫਾਰਮ ਦੇ ਉੱਤੇ ਜਿਹੜਾ ਫੇਮਸ ਘੋੜਾ ਹੋਇਆ, ਨੁਕਰਾ ਘੋੜਾ ਹੁੰਦਾ ਸੀ ਖਲੀ, ਜਿਹੜਾ ਗੁਲਜ਼ਾਰ ਦਾ ਡਾਇਰੈਕਟ ਸੀਗਾ। ਬਹੁਤ ਚੰਗੇ ਰਿਜ਼ਲਟ ਆਏ ਉਸ ਘੋੜੇ ਦੇ ਤੇ ਕਾਫੀ ਲੰਮਾ ਸਮਾਂ ਇਸ ਫਾਰਮ ਦੇ ਉੱਤੇ ਰਿਹਾ ਉਹ। ਇੱਥੇ ਉਹਨੇ ਸਟੱਡ ਸਰਵਿਸ ਦਿੱਤੀ ਤੇ ਬਾਅਦ ਦੇ ਵਿੱਚ ਘੋੜਾ ਉਹ ਪੂਰਾ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਕਾਫੀ ਜਾਨਵਰ ਕਹਿੰਦੇ ਕਹਾਉਂਦੇ ਘੋੜੇ ਇਸ ਫਾਰਮ ਦੇ ਉੱਤੇ ਆਏ, ਕਈ ਅੱਗੇ ਸੇਲ ਹੋ ਕੇ ਵੀ ਚਲੇ ਗਏ, ਅਦਲਾ ਬਦਲੀ ਘੋੜਿਆਂ ਦੀ ਹੁੰਦੀ ਰਹੀ। ਤੇ ਉਸ ਤੋਂ ਬਾਅਦ ਵੀ ਅੱਜ ਤਿੰਨ ਚਾਰ ਸਾਹਣ ਘੋੜੇ ਇੱਥੇ ਖੜੇ ਆ, ਹਰ ਵਕਤ ਇੱਥੇ ਅਵੇਲੇਬਲ ਰਹਿੰਦੇ ਆ ਸਟੱਡ ਸਰਵਿਸ ਵਾਸਤੇ ਘੋੜੇ। ਤੇ ਬਾਕੀ ਹੋਰ ਨਵਾਂ ਪੁਰਾਣਾ ਜਾਨਵਰਾਂ ਦਾ ਇੱਥੇ ਹੁੰਦਾ ਰਹਿੰਦਾ। ਸਾਡੇ ਨਾਲ ਬਾਈ ਉਧਰਲੇ ਪਾਸੇ ਜੱਸੀ ਬੈਠਾ ਤੇ ਜੱਸੀ ਘੁਮਾਣ, ਤੇ ਇਧਰਲੇ ਪਾਸੇ ਬਾਈ ਆਪਣੇ ਨਾਲ ਵੀਰ ਦਵਿੰਦਰ ਬੈਠਾ, ਤੇ ਇੱਧਰ ਆਪਣੇ ਨਾਲ ਡਾਕਟਰ ਸਾਹਿਬ ਬੈਠੇ ਆ ਬਾਈ ਮਨਵੀਰ ਜੀ, ਮਨਵੀਰ ਘੁਮਾਣ ਜੀ। ਬਾਕੀ ਭਰਾ ਇੱਧਰ ਸੱਜਣ ਆਪਣੇ ਨਾਲ ਘੋੜੀਆਂ ਵਾਲੇ ਬੈਠੇ ਆ, ਇਹਨਾਂ ਬਾਰੇ ਵੀ ਇੰਟਰੋਡਿਊਸ ਕਰਾਵਾਂਗੇ ਤੇ ਵੀਡੀਓ ਦੇ ਵਿੱਚ ਆਪਣੇ ਨਾਲ ਗੱਲਬਾਤ ਬਾਈ ਵੀਰ ਦਵਿੰਦਰ ਹੋਣੀ ਕਰਨਗੇ। ਇਹਨਾਂ ਤੋਂ ਆਪਾਂ ਸਾਰਾ ਪੁੱਛਦੇ ਆਂ ਗੱਲਬਾਤ ਵੀ ਅੱਜ ਦਾ ਜਿਹੜਾ ਮੌਕੇ ਦਾ ਕਿਹੜੇ ਕਿਹੜੇ ਘੋੜੇ ਇਸ ਫਾਰਮ ਦੇ ਉੱਤੇ ਸਟੱਡ ਸਰਵਿਸ ਵਾਸਤੇ ਓਪਨ ਆ। ਬਾਕੀ ਸ਼ੋਆਂ ਦੇ ਵਿੱਚ ਵੀ ਅਕਸਰ ਹੀ ਤੁਸੀਂ ਇਹਨਾਂ ਦੇ ਘੋੜਿਆਂ ਨੂੰ ਦੇਖਦੇ ਹੁੰਦੇ ਹੋ, ਨੁਕਰੇ ਘੋੜਿਆਂ ਨੂੰ। ਤੇ ਇਸ ਵਾਰ ਦੇ ਜਿਹੜੇ ਸੀਜ਼ਨ ਦੇ ਵਿੱਚ ਇਹਨਾਂ ਨੇ ਸ਼ੋਅ ਲਾਏ ਆ, ਕਿਹੜੇ ਕਿਹੜੇ ਘੋੜਿਆਂ ਨੂੰ ਇਹ ਲੈ ਕੇ ਗਏ ਸੀ, ਕੀ ਕੀ ਘੋੜਿਆਂ ਦੀਆਂ ਪੋਜੀਸ਼ਨਾਂ ਆਈਆਂ ਨੇ, ਉਹ ਵੀ ਗੱਲਬਾਤ ਆਪਾਂ ਬਾਈ ਤੋਂ ਪੁੱਛਦੇ ਆਂ।
ਤੇ ਕਰਦੇ ਆ ਵੀਰ ਹੋਣਾ ਦਾ ਸਵਾਗਤ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਬੇਅੰਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ ਹਾਂਜੀ।
ਤੁਹਾਡੀ ਟੀਮ ਦਾ, ਤੁਹਾਡੇ ਵਿਊਅਰਸ ਦਾ ਅਸੀਂ ਬਹੁਤ ਬਹੁਤ ਸਵਾਗਤ।
ਧੰਨਵਾਦ ਵੀਰੇ। ਵੀਰ ਦਵਿੰਦਰ, ਜਿਹੜਾ ਤੁਸੀਂ ਵੀ ਇੱਥੇ ਆਪਾਂ ਨੂੰ ਘੋੜੇ ਫਿਲਮਾਉਣ ਦਾ ਮੌਕਾ ਦਿੱਤਾ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ
ਤੇ ਬਾਈ ਜੇ ਪਹਿਲਾਂ ਆਪਣੇ ਪਿੰਡ ਇਸ ਨਾਗਰੇ ਪਿੰਡ ਦੀ ਗੱਲ ਕਰ ਲਈਏ ਹਨਾ, ਜਿੱਥੇ ਆਪਣਾ ਫਾਰਮ ਏ ਸਟੇਬਲ ਆ, ਤੇ ਇਹ ਸੰਗਰੂਰ ਤੋਂ ਕਿੰਨੇ ਕਿਲੋਮੀਟਰ ਪੈ ਜਾਂਦਾ?
ਜੀ। ਹਾਂਜੀ ਹਾਂਜੀ। ਸੰਗਰੂਰ ਤੋਂ ਤਕਰੀਬਨ 15 ਕੁ ਕਿਲੋਮੀਟਰ ਹੈਗਾ ਜੀ ਆਪਣਾ ਇਹ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਲੋਕੇਸ਼ਨ ਕੀ ਹੈ, ਕਿਹੜੇ ਰੋਡ ਤੇ ਰਹਿ ਜਾਂਦਾ?
ਲੋਕੇਸ਼ਨ ਇਹ ਜਿਹੜਾ ਦਿੱਲੀ ਵਾਲਾ ਰੋਡ ਹੈ ਜੀ, ਮਹਿਲਾ ਰੋਡ ਕਹਿ ਦਿੰਦੇ ਅਸੀਂ, ਉਸ ਤੋਂ ਮਹਿਲਾ ਚੌਂਕ ਤੋਂ ਵੀ ਖੱਬੇ ਹੱਥ ਹੋ ਕੇ ਆ ਜਾਂਦਾ ਜੀ।
ਹੂੰ। ਠੀਕ ਹੈ।
ਭਵਾਨੀਗੜ੍ਹ ਦਾ ਰੋਡ ਹੈ, ਸੁਨਾਮ ਤੋਂ ਭਵਾਨੀਗੜ੍ਹ।
ਠੀਕ ਹੈ ਬਾਈ।
ਤੇ ਇੱਕ ਵਿੱਚੋਂ ਹੋਰ ਵੀ ਸ਼ਾਰਟਕਟ ਆਉਂਦੇ ਆ ਜੀ, ਮਤਲਬ ਕਾਫੀ ਰਸਤੇ ਆਉਂਦੇ ਆ ਸਾਨੂੰ ਨਾਗਰੇ ਪਿੰਡ।
ਠੀਕ ਹੈ, ਚਾਰੇ ਪਾਸੇ ਜੇ ਆਪਾਂ ਸੰਗਰੂਰ ਦੇ ਵਿੱਚੋਂ ਦੀ ਵੀ ਲੰਘ ਕੇ ਆਈਏ ਤਾਂ ਵੀ ਆਪਾਂ ਸਿੱਧੇ ਆ ਜਾਂਦੇ ਹਾਂ ਹਨਾ।
ਹਾਂਜੀ ਹਾਂਜੀ ਹਾਂਜੀ। ਤੇ ਮਤਲਬ ਪਹਿਲਾ ਹੀ ਪਿੰਡ ਹੈ ਜੀ ਉੱਤੇ, ਇਹ ਰੋਡ ਦੇ ਨੇੜੇ ਘਰਾਚੋਂ ਪੈਂਦਾ ਜੀ, ਘਰਾਚੋਂ ਕਸਬਾ ਬੜਾ ਮਸ਼ਹੂਰ ਹੈ ਜੀ, ਤੇ ਉਹਦੇ ਨਾਲ ਹੀ ਇਹ ਪਹਿਲਾ ਹੀ ਪਿੰਡ ਹੈ ਜੀ।
ਹੂੰ ਹੂੰ ਹੂੰ। ਠੀਕ ਹੈ ਬਾਈ।
ਹਾਂਜੀ
ਠੀਕ ਹੈ ਬਾਈ। ਤੇ ਜਿਵੇਂ ਆਪਾਂ ਇਸ ਫਾਰਮ ਬਾਰੇ ਅੱਗੇ ਗੱਲਬਾਤ ਕਰੀਏ, ਜਿਵੇਂ ਆਪਾਂ ਭਰਾਵਾਂ ਨੂੰ ਦੱਸਿਆ, ਵੈਸੇ ਤਾਂ ਤਕਰੀਬਨ ਸਾਰੇ ਸੋਥੋਂ ਵਾਕਫ ਆ ਹਨਾ।
ਹਾਂਜੀ ਹਾਂਜੀ। ਘੋੜਿਆਂ ਵਾਲੇ ਸਾਰੇ ਜਾਣਦੇ ਨੇ।
ਤੇ ਹਾਂਜੀ, ਤੇ ਬਾਕੀ ਨਵੇਂ ਭਰਾ ਜਿਹੜੇ ਜੁੜਦੇ ਆ ਉਹਨਾਂ ਨੂੰ ਦੱਸਣਾ ਜ਼ਰੂਰੀ ਬਣ ਜਾਂਦਾ। ਤੇ ਜਿਵੇਂ ਆਪਣੇ ਨਾਲ ਭਰਾ ਬੈਠੇ ਇੱਧਰਲੇ ਪਾਸੇ, ਇਹਨਾਂ ਬਾਰੇ ਦੱਸ।
ਹਾਂਜੀ ਹਾਂਜੀ। ਇਹ ਸਾਡੇ ਘੋੜਿਆਂ ਵਾਲੇ ਸੱਜਣ ਨੇ ਬਾਈ ਜੀ ਇਹ।
ਠੀਕ ਹੈ ਜੀ, ਬਾਈ ਜੀ ਦਾ ਨਾਮ ਦੱਸ ਦਿਓ ਜੀ।
ਜੀ, ਇਹਨਾਂ ਦਾ ਨਾਮ ਸੁਖਚੈਨ ਸਿੰਘ ਘੁਮਾਣ ਹੈ ਜੀ, ਤੇ ਉਹਨਾਂ ਦੇ ਬ੍ਰਦਰ ਨੇ ਛੋਟੇ ਸਪਿੰਦਰ ਸਿੰਘ ਘੁਮਾਣ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਇਹਨਾਂ ਦਾ ਦਿੜਬੇ ਦੇ ਵਿੱਚ ਮਤਲਬ ਹੈਗੇ ਨੇ ਇਹ ਲੋਕਲ ਦਿੜਬੇ ਤੋਂ, ਖਾਸ ਦਿੜਬਾ ਇਹਨਾਂ ਦਾ ਪਿੰਡ ਹੈ ਜੀ।
ਹੂੰ ਹੂੰ।
ਤੇ ਜੀ ਜੀ ਸਟੱਡ ਫਾਰਮ ਕਰਕੇ ਇਹਨਾਂ ਦਾ ਘੋੜਿਆਂ ਦਾ ਫਾਰਮ ਵੀ ਹੈ ਜੀ, ਤੇ ਹੋਰ ਵੀ ਚੰਗੇ ਬਿਜ਼ਨਸਮੈਨ ਬੰਦੇ ਨੇ ਜੀ, ਤੇ ਬੜਾ ਵਧੀਆ ਰੁਤਬਾ ਇਹਨਾਂ ਦਾ ਆਪਦੇ ਏਰੀਏ ਦੇ ਵਿੱਚ ਜੀ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਜੀ, ਬਿਜ਼ਨਸ ਦੇ ਨਾਲ ਨਾਲ ਇਹਨਾਂ ਦਾ ਵੀ ਘੋੜਿਆਂ ਵਾਲੇ ਪਾਸੇ ਕਾਫੀ ਰੁਝਾਨ ਆ।
ਹਾਂਜੀ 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 ਹਾਂਜੀ। ਇਹ ਪੁਰਾਣਾ ਝੁਕਾਅ ਹੈ ਜੀ, ਇਹਨਾਂ ਦੇ ਬਜ਼ੁਰਗ ਵੀ ਰੱਖਦੇ ਆਏ ਨੇ, ਹੁਣ ਵੀ ਇਹਨਾਂ ਕੋਲ ਚੰਗੇ ਜਾਨਵਰ ਨੇ ਜੀ।
ਠੀਕ ਹੈ ਬਾਈ। ਹੂੰ।
ਬਾਈ ਯਾਦ ਗਰੇਵਾਲਾ, ਉਹ ਵੀ ਇਹਨਾਂ ਦੇ ਨਾਲ ਮਤਲਬ ਇਕੱਠੇ ਪਾਰਟਨਰ ਨੇ ਜੀ, ਤੇ ਹਾਂਜੀ ਇਕੱਠੇ ਕੰਮ ਕਰਦੇ, ਸੋਹਣੇ ਜਾਨਵਰ ਨੇ ਬਾਈ।
ਠੀਕ ਹੈ ਵੀਰੇ। ਠੀਕ ਹੈ ਬਾਈ। ਠੀਕ ਹੈ ਬਾਈ। ਵੀਰ ਦਵਿੰਦਰ ਵੀਰੇ, ਜੇ ਆਪਾਂ ਜਿਵੇਂ ਆਪਣੇ ਜਿਹੜੀ ਫਾਰਮ ਦੀ ਜ਼ਿਆਦਾ ਪਛਾਣ ਬਣੀ ਹੈ ਹਨਾ, ਖਲੀ ਤੋਂ ਬਣੀ ਸੀ ਹਨਾ, ਕਿਉਂਕਿ ਫੇਮਸ ਘੋੜਾ ਸੀਗਾ, ਤੇ ਉਹਦੇ ਬਾਰੇ ਸਾਨੂੰ ਥੋੜਾ ਜਿਹਾ ਦੱਸੋ ਵੀ ਆਪਣੇ ਕੋਲੇ ਕਿੰਨਾ ਟਾਈਮ ਰਿਹਾ ਤੇ ਕਦੋਂ ਆਇਆ ਸੀ, ਕਿੱਥੋਂ ਲਿਆ ਸੀ?
ਹਾਂਜੀ ਹਾਂਜੀ। ਖਲੀ ਬਹੁਤ ਫੇਮਸ ਘੋੜਾ ਸੀਗਾ ਜੀ। ਉਹ ਸਾਡੇ ਕੋਲੇ 2017 ਚ ਆਇਆ ਸੀਗਾ ਜੀ।
ਹੂੰ
ਵੈਸੇ ਖਲੀ ਉਹਨੂੰ ਮੈਂ ਕਾਫੀ ਮਤਲਬ ਕਾਫੀ ਟਾਈਮ ਤੋਂ ਜਾਣਦਾ ਸੀ ਜੀ, ਛੋਟੇ ਹੁੰਦੇ ਤੋਂ ਮੈਨੂੰ ਦੇਖਦਾ ਹੁੰਦਾ ਸੀ।
ਹੂੰ ਹੂੰ
ਤੇ ਉਹ ਆਪਦੀ ਮਤਲਬ ਬਲੱਡ ਲਾਈਨ ਦੇ ਵਿੱਚ ਬਹੁਤ ਜ਼ਿਆਦਾ ਚੰਗਾ ਘੋੜਾ ਸੀ ਜੀ, ਆਪਦੇ ਸਮੇਂ ਦਾ ਵੀ, ਤੇ ਮਤਲਬ ਵੈਸੇ ਉਹਦੀ ਖਾਨਦਾਨੀ ਹੋਰ ਸਾਰੀ ਬਹੁਤ ਪਿਓਰਿਟੀ ਦੇ ਵਿੱਚ ਸੀਗਾ ਘੋੜਾ ਜੀ ਉਹ।
ਹੂੰ ਹੂੰ
ਤੇ ਉਹਦਾ ਫਾਦਰ ਸੀ ਜਿਹੜਾ ਨੁਕਰਿਆਂ ਦੇ ਵਿੱਚ ਬੜਾ ਚੰਗਾ ਨਾਂ ਲਿਆ ਜਾਂਦਾ ਸੀ ਗੁਲਜ਼ਾਰ ਦਾ, ਗੁਲਜ਼ਾਰ ਉਹਦਾ ਫਾਦਰ ਸੀ।
ਹੂੰ ਹੂੰ।
ਤੇ ਉਹਦਾ ਜਨਮ ਵੀ ਮਤਲਬ ਜਿਨ੍ਹਾਂ ਕੋਲੇ ਗੁਲਜ਼ਾਰ ਸੀਗਾ, ਸ਼ੇਰ ਖਾਨ ਜੀ ਕੋਲੇ, ਉਹਨਾਂ ਦੇ ਘਰ ਦਾ ਸੀ, ਉਹਨਾਂ ਦੇ ਘਰ ਦਾ ਜਨਮ ਸੀਗਾ।
ਠੀਕ ਹੈ ਵੀਰੇ। ਠੀਕ ਹੈ।
ਤੇ ਅਸੀਂ 2017 ਚ ਪਰਚੇਜ਼ ਕੀਤਾ ਸੀਗਾ ਜੀ ਟੋਨਾ ਜੀ ਤੋਂ, ਬਠਿੰਡੇ ਤੋਂ।
ਹਾਂ। ਠੀਕ ਹੈ ਬਾਈ।
ਤੇ ਉਸ ਤੋਂ ਬਾਅਦ ਉਹ ਆਪਣੀ ਐਂਡ ਮਤਲਬ ਸਾਡੇ ਕੋਲ ਹੀ ਰਿਹਾ ਜੀ।
ਠੀਕ ਹੈ ਬਾਈ।
ਤੁਸੀਂ ਲਾ ਲਓ ਅਪਰੋਕਸੀਮੇਟ ਇਸੇ ਮਹੀਨੇ ਦੇ ਵਿੱਚ ਲਾਸਟ ਈਅਰ ਉਹ ਪੂਰਾ ਹੋ ਗਿਆ ਸੀ ਆਪਣੇ ਕੋਲੇ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ, ਪਿਛਲੇ ਸਾਲ, ਹਾਂਜੀ।
ਪਿਛਲੇ ਸਾਲ ਹੀ। ਠੀਕ ਹੈ ਬਾਈ।
ਤੇ 20 ਕੁ ਸਾਲ ਦੀ ਉਹਦੀ ਏਜ ਹੋ ਗਈ ਸੀ, ਮਤਲਬ ਏਜ ਕਰਕੇ ਹੀ ਉਹ ਮਤਲਬ ਦੁਨੀਆ ਤੋਂ ਗਿਆ ਜੀ।
ਤੇ ਹੂੰ। ਠੀਕ ਹੈ ਬਾਈ।
ਹਾਂਜੀ,
ਮੰਨ ਲਓ ਵੀ ਆਪਣੇ ਕੋਲੇ ਤਕਰੀਬਨ 6 ਸਾਲ ਘੋੜਾ ਲਗਭਗ ਰਹਿ ਗਿਆ, ਤੇ ਇੱਥੇ ਬਰੀਡਿੰਗ ਕਾਫੀ ਹੋ ਗਈ ਹੋਣੀ ਆ।
ਰਿਹਾ ਜੀ ਸਾਡੇ ਕੋਲੇ ਰਿਹਾ ਜੀ। ਹਾਂਜੀ, ਬਰੀਡਿੰਗ ਉਹਦੀ ਕਾਫੀ ਹੋਈ ਹੈ ਜੀ, ਕਾਫੀ ਬਰੀਡਿੰਗ ਹੋਈ, ਬੱਚੇ ਉਹਦੇ ਪਹਿਲਾਂ ਹੀ ਬਹੁਤ ਚੰਗੇ ਸੀ, ਆਪਣੇ ਕੋਲੇ ਆ ਕੇ ਵੀ ਬਹੁਤ ਚੰਗੇ ਬੱਚੇ ਉਹਦੇ ਆਏ ਨੇ ਜੀ।
ਹਾਂ। ਹੂੰ। ਠੀਕ ਹੈ ਬਾਈ।
ਤੇ ਉਸ ਤੋਂ ਬਾਅਦ ਮੈਂ ਦੇਖਿਆ ਵੀ ਜਿਵੇਂ ਉਹ ਘੋੜਾ ਇੱਥੇ ਆਪਣੇ ਕੋਲੇ ਰਹਿ ਕੇ ਗਿਆ, ਫਿਰ ਚਲੋ ਆਟੋਮੈਟਿਕ ਜਿਹੜੇ ਘੋੜੇ ਨਾਲ ਆਪਣਾ ਲਗਾਅ ਹੋਵੇ ਜਾਂ ਆਪਣੇ ਫਾਰਮ ਤੇ ਪਹਿਲਾਂ ਸਟੇਬਲ ਹੋਵੇ ਬਾਈ, ਥੋੜਾ ਜਿਹਾ ਆਪਣਾ ਉਸ ਪਾਸੇ ਰੁਝਾਨ ਹੋ ਜਾਂਦਾ ਵੀ ਆਪਾਂ ਯਾਰ ਅੱਗੇ ਉਹਦੇ ਬੱਚੇ ਉਸ ਲਾਈਨ ਦੇ ਹਨਾ, ਉਸ ਖਾਨਦਾਨ ਦੇ ਰੱਖੀਏ ਹਨਾ। ਤੇ ਜਿਵੇਂ ਆਪਣੇ ਫਾਰਮ ਦੇ ਉੱਤੇ ਅੱਜ ਵੀ ਖੜੇ ਆ।
ਹਾਂਜੀ ਹਾਂਜੀ, ਆਪਾਂ ਜਿਹੜਾ ਆਪਣਾ ਰਾਜ ਗੁਲਜ਼ਾਰ ਆ ਜੀ, ਆਪਾਂ ਉਸੇ ਬਲੱਡ ਲਾਈਨ ਕਰਕੇ ਹੀ ਲਿਆ ਉਹ। ਠੀਕ ਹੈ ਨਾ, ਵੈਸੇ ਹੀ ਬਹੁਤ ਰਿਫਾਈਨ ਆ ਤੇ ਚਲੋ ਖਲੀ ਦਾ ਬਲੱਡ ਵੀ ਆ ਇਹਦੇ ਚ ਜੀ। ਉਸ ਕਰਕੇ ਆਪਾਂ ਉਹ ਜਿਹੜਾ ਵਛੇਰਾ ਪਰਚੇਜ਼ ਕੀਤਾ ਸੀ।
ਠੀਕ ਹੈ ਬਾਈ। ਤੇ ਜਿਹੜਾ ਇਸ ਵਾਰ ਆਪਾਂ ਰਾਜ ਗੁਲਜ਼ਾਰ ਸ਼ੋਆਂ ਦੇ ਵਿੱਚ
ਸ਼ੋਆਂ ਦੇ ਵਿੱਚ ਵੀ ਚੈਂਪੀਅਨ ਬਣਿਆ ਜੀ ਉਹ, ਤੇ ਪਹਿਲੋਂ ਵੀ ਜਿੱਤ ਕੇ ਆਇਆ, ਜਿੱਥੋਂ ਆਪਾਂ ਲਿਆ ਸੀ ਉੱਥੋਂ ਉਦੋਂ ਪਹਿਲਾਂ ਵੀ ਜਿੱਤ ਕੇ ਆਇਆ ਸੀ, ਤੇ ਆਪਣੇ ਕੋਲੇ ਵੀ ਆ ਕੇ ਉਹਨੇ ਲਗਾਤਾਰ ਜਿੱਤਾਂ ਦਰਜ ਕੀਤੀਆਂ ਨੇ ਜੀ।
ਠੀਕ ਹੈ ਬਾਈ। ਇਹ ਆਪਾਂ ਇਸ ਸਾਲ ਹੀ ਲਿਆ ਸੀ ਬਾਈ ਜਾਂ ਪਿਛਲੇ ਸਾਲ?
ਹਾਂ, ਪਿਛਲੇ ਸਾਲ ਲਿਆ ਸੀਗਾ ਜੀ।
ਠੀਕ ਹੈ।
ਪਿਛਲੇ ਸਾਲ ਲਿਆ ਸੀ।
ਠੀਕ ਹੈ ਬਾਈ।
ਹਾਂਜੀ ਹਾਂਜੀ, ਉਦੋਂ ਦੋ ਦੰਦ ਸੀਗਾ ਜੀ ਇਹ। ਤੇ ਹੁਣ ਹਜੇ ਮਤਲਬ ਘੋੜੇ ਵਾਲੀ ਕੈਟਾਗਰੀ ਜਿੱਦਾਂ ਨੇ ਹਜੇ ਮਤਲਬ ਵੈਸੇ ਤਾਂ ਬਣਨਾ ਹੈ ਜੀ, ਤੇ ਚਾਰ ਦੰਦ ਹੋਣ ਕਰਕੇ ਘੋੜਿਆਂ ਦੀ ਕੈਟਾਗਰੀ ਵਿੱਚ ਅਸੀਂ ਮਤਲਬ ਇਹਨੂੰ ਪਾਰਟਿਸਿਪੇਟ ਕਰਾਇਆ।
ਅਜੇ ਸਟਾਰਟ ਹੀ ਹੋਇਆ?
ਹਾਂਜੀ, ਇਹ ਤਾਂ ਸਟਾਰਟ ਹੀ ਹੈ। ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਪਹਿਲਾਂ ਇਹ ਐਤਕੀ ਆਪਾਂ ਸਾਰੰਗ ਖੇੜੇ ਲਾਇਆ ਸੀਗਾ?
ਸਾਰੰਗ ਖੇੜੇ, ਹਾਂਜੀ, ਉੱਥੇ ਫਸਟ ਆਇਆ ਜੀ ਹੁਣ ਇਹ ਇਸ ਵਾਰੀ। ਉਦੋਂ ਪਹਿਲਾਂ ਵੀ ਸਾਰੰਗ ਖੇੜੇ ਮਤਲਬ ਦੋ ਦੰਦ 'ਚ ਵੀ ਲੱਗਿਆ ਸੀ, ਉੱਥੇ ਵੀ ਜਿੱਤਿਆ ਸੀ ਜੀ ਇਹ। ਤੇ ਇਸ ਵਾਰੀ ਫਿਰ ਆਪਾਂ ਲਾਇਆ ਸੀ ਤਾਂ ਹੁਣ ਉੱਥੇ ਫਸਟ ਆਇਆ ਸੀ ਜੀ।
ਠੀਕ ਹੈ ਬਾਈ।
ਹਾਂਜੀ ਹਾਂ, ਉਦੋਂ ਬਾਅਦ ਆਪਾਂ ਜਿੰਨੇ ਵੀ ਸ਼ੋਆਂ 'ਚ ਲਾਇਆ ਜੀ, ਸਾਰਿਆਂ 'ਚ ਹੀ ਲਗਾਤਾਰ ਜਿੱਤ ਦਰਜ ਕੀਤੀ ਹੈ ਜੀ।
ਠੀਕ ਹੈ ਬਾਈ।
ਤੇ ਹੁਣ ਲੇਟੈਸਟ ਜਿਹੜਾ ਹੋਇਆ ਸੀਗਾ ਮੀਰੀ ਪੀਰੀ ਆਪਣਾ ਬਾਬਾ ਜੀ ਵਾਲਾ ਸ਼ੋਅ।
ਠੀਕ ਹੈ ਬਾਈ।
ਭੋਗੀਵਾਲ ਵਾਲਾ, ਉੱਥੇ ਇਹ ਚੈਂਪੀਅਨ ਬਣਿਆ ਜੀ। ਫਿਰ ਚੈਂਪੀਅਨ ਆਫ ਚੈਂਪੀਅਨ ਵੀ ਬਣਿਆ ਜੀ। ਮਤਲਬ ਆਪਦੀ ਰਿੰਗ ਦੇ ਵਿੱਚੋਂ ਵੀ ਜਿੱਤਿਆ ਤੇ ਫਿਰ ਸਾਰੇ ਨੁਕਰਾ ਜਾਨਵਰਾਂ ਜਿੱਤਿਆਂ ਦੇ ਵਿੱਚੋਂ ਫਿਰ ਇਹ ਚੈਂਪੀਅਨ ਬਣਿਆ ਜੀ।
ਕਾਫੀ ਸਾਰੇ ਇਹਨੇ ਵੀ ਨਾਮ ਦਰਜ ਕੀਤੇ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗਾ ਵਛੇਰਾ ਜੀ।
ਜੇ ਆਪਾਂ ਪਿਛਲੇ ਓਨਰ ਦੀ ਇਹਦੇ ਦੀ ਗੱਲ ਕਰ ਲਈਏ ਬਾਈ, ਕਿੱਥੋਂ ਲਿਆ ਸੀ?
ਉਹ ਆਪਣੇ ਸਰਪੰਚ ਸਾਹਿਬ ਨੇ ਜੀ ਇੱਕ ਟਿੱਬੀ ਪਿੰਡ ਤੋਂ, ਜਿਹੜਾ ਗੰਗਾ ਨਗਰ ਦੇ ਨੇੜੇ ਹੈ ਜੀ।
ਠੀਕ ਹੈ।
ਹਾਂਜੀ ਹਾਂ, ਉਹਨਾਂ ਦੇ ਘਰ ਦੇ ਉਹਨਾਂ ਨੇ ਪਰਚੇਜ਼ ਕੀਤਾ ਸੀ।
ਠੀਕ ਹੈ ਬਾਈ।
ਲਿਆ ਸੀ ਇਹ।
ਠੀਕ ਹੈ।
ਤੇ ਇਹਦੀ ਮਦਰ ਵੀ ਬਹੁਤ ਚੰਗੀ ਹੈ ਜੀ। ਬੋਰਲੈਂਡ ਦੀ ਘੋੜੀ ਹੈ, ਬਹੁਤ ਚੰਗੀ ਘੋੜੀ ਸੀ।
ਠੀਕ ਹੈ।
ਉਹਨਾਂ ਨੇ ਛੋਟਾ ਬੱਚਾ ਪਾਲਿਆ ਸੀ ਜੀ।
ਮਾਂ ਵੀ ਨੁਕਰੀ ਹੈ ਜੀ?
ਮਾਂ, ਹਾਂਜੀ ਹਾਂ, ਮਾਂ ਨੁਕਰੀ ਹੈ ਜੀ। ਤੇ ਇਹਦਾ ਫਾਦਰ ਉਹਨਾਂ ਕੋਲ ਹੀ ਹੈ, ਸਰਪੰਚ ਸਾਹਿਬ ਕੋਲ।
ਉਹਦਾ ਨਾਂ ਕੀ ਹੈ ਬਾਈ ਘੋੜੇ ਬਾਦਲ।
ਦਾ? ਉਹਦਾ ਨਾਂ ਬਾਦਲ ਹੈ ਜੀ। ਬਾਦਲ, ਹਾਂਜੀ। ਉਹ ਅੱਗੇ ਜਿਹੜਾ ਸੂਰੇ ਵਾਲੇ ਦਾ ਮਤਲਬ ਹੈਗਾ ਉਹਨਾਂ ਕੋਲੇ ਘੋੜਾ ਐਟ ਪ੍ਰੈਜ਼ੈਂਟ ਪਾਰਸ, ਉਹ ਉਹਦਾ ਜੀ, ਤੇ ਪਾਰਸ ਗੁਲਜ਼ਾਰ ਦਾ ਸੀ।
ਠੀਕ ਹੈ ਬਾਈ।
ਇਹਦੇ ਵਿੱਚ ਵੀ ਮਤਲਬ ਗੁਲਜ਼ਾਰ ਦਾ ਖੂਨ ਹੈ ਜੀ।
ਹਾਂ, ਇਹ ਕਹਿ ਲਓ ਵੀ ਪੜਪੋਤਾ ਆਪਾਂ ਕਹਿ ਸਕਦੇ ਹਾਂ।
ਹਾਂਜੀ, ਪੜੋਤਾ ਹੈ ਜੀ ਉਹਦਾ ਜੀ। ਹਾਂਜੀ।
ਠੀਕ ਹੈ ਬਾਈ। ਤੇ ਉਮਰ ਕਿੰਨੀ ਹੋ ਗਈ ਬਾਈ ਇਹਦੀ?
3.5 ਸਾਲ, ਇੱਕ ਦੋ ਮਹੀਨੇ ਉੱਪਰ ਥੱਲੇ ਹੋਊਗਾ ਜੀ।
ਠੀਕ ਆ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਹਾਈਟ ਦੇ ਵਿੱਚ ਕਿੰਨਾ?
ਹਾਈਟ 'ਚ 68 ਹੈ ਜੀ।
68।
ਹਾਂਜੀ, ਵਿਦ ਸਕੇਲ 68 ਹੈ ਜੀ। ਕਨਫਰਮੇਸ਼ਨ ਹੋਰ ਸਾਰਾ ਕੁਝ, ਬਾਡੀ ਸਟਰਕਚਰ, ਜਦੋਂ ਜਿਹੜਾ ਜਾਨਵਰ ਸ਼ੋਅ 'ਚ ਜਿੱਤ ਗਿਆ ਜੀ, ਉਹ ਸਾਰੇ ਮਤਲਬ ਉਹਨਾਂ ਤੇ ਪੈਮਾਨਿਆਂ ਤੇ ਖਰਾ ਹੀ ਉਤਰਿਆ ਹੁੰਦਾ ਜੀ। ਠੀਕ ਹੈ ਨਾ।
ਠੀਕ ਹੈ ਬਾਈ। ਬਾਕੀ ਬਾਈ ਜੇ ਦੇਖਿਆ ਜਾਵੇ ਤਾਂ ਜਿਹੜੀ ਗੁਲਜ਼ਾਰ ਲਾਈਨ ਆ ਜ਼ਿਆਦੇ, ਜਿਹੜਾ ਇਹਦਾ ਸੱਪਣ ਆ, ਖੂਬਸੂਰਤੀ ਆ, ਬਿੱਲੀਆਂ ਅੱਖਾਂ ਕਰਕੇ ਥੋੜਾ ਜਿਹਾ ਜ਼ਿਆਦੇ।
ਹਾਂ ਬਿਲਕੁਲ, ਇਹਦੇ ਕੋਲ ਜਿਹੜਾ ਆਪਾਂ ਗੁਲਜ਼ਾਰ ਦੀ ਗੱਲ ਕਰ ਰਹੇ ਸੀ, ਗੁਲਜ਼ਾਰ ਦੀਆਂ ਅੱਖਾਂ ਬਿੱਲੀਆਂ ਸੀਗੀਆਂ। ਤੇ ਸੂਰੇ ਵਾਲੀ ਲਾਈਨ ਦੇ ਵਿੱਚ ਮਤਲਬ ਹੈਗੀ ਹੈ ਖੂਬਸੂਰਤੀ ਇਹ ਸ਼ੁਰੂ ਤੋਂ ਹੀ। ਤੇ ਨੁਕਰਾਪਣ ਜਿਹੜੀ ਵਾਈਟਨੈਸ ਹੈ ਜੀ, ਉਹ ਵੀ ਬਹੁਤ ਜ਼ਿਆਦਾ ਹੈ ਇਸ ਖੂਨ ਦੇ ਵਿੱਚ। ਤੇ ਜਿਹੜੀ ਪਿੰਕ ਸਕਿਨ ਹੈ, ਉਹ ਵੀ ਬਹੁਤ ਜ਼ਿਆਦਾ ਚੰਗੀ ਹੈ ਜੀ। ਸਕਿਨ ਕੁਆਲਿਟੀ ਬਹੁਤ ਜ਼ਿਆਦਾ ਫਾਈਨ ਹੈ ਇਹਨਾਂ ਦੀ।
ਹਾਂ, ਇਹ ਮੰਨ ਲਓ ਦੂਜੀਆਂ ਬਲੱਡ ਲਾਈਨਾਂ ਨਾਲੋਂ ਇੱਕ ਵੱਖਰੀ ਲਾਈਨ ਆਪਦੇ ਆਪ ਨੂੰ ਪ੍ਰੈਜ਼ੈਂਟ ਕਰਦੀ ਹੈ, ਹਨਾ?
ਇਹ ਘੋੜੇ ਇਸ ਲਾਈਨ ਦੇ ਅਲੱਗ ਤੋਂ ਸਿਆਣੇ ਜਾਂਦੇ ਆ, ਪਾਰਖੂ ਬੰਦੇ ਦੇਖ ਕੇ ਪਛਾਣ ਲੈਂਦੇ ਆ ਜਿਹੜੇ ਪੁਰਾਣੇ ਬਰੀਡਰ ਬੰਦੇ ਆ ਬਾਈ, ਹਨਾ।
ਦੇਖ ਕੇ ਪਛਾਣ ਲੈਂਦੇ ਨੇ ਜੀ। ਇਸ ਘੋੜੇ ਦੇ ਵਿੱਚ ਮਤਲਬ ਜਿਹੜਾ ਸਟਰਕਚਰ ਹੈ ਨਾ ਜੀ, ਉਹ ਬਹੁਤ ਜ਼ਿਆਦਾ ਫਾਈਨ ਆਇਆ, ਠੀਕ ਹੈ, ਤਾਂ ਹੀ ਇਹ ਸ਼ੋਆਂ ਦਾ ਜੇਤੂ ਹੈ। ਤੇ ਆਪਦੀ ਬਲੱਡ ਲਾਈਨ ਦੇ ਨਾਲ ਨਾਲ ਜਿਹੜਾ ਦੂਸਰੀ ਦੀ ਮਾਂ ਦੀ ਜਿਹੜਾ ਹੈਗਾ ਬਲੱਡ ਦੇ ਸਮੇਲ ਨਾਲ ਬਹੁਤ ਸੋਹਣਾ ਘੋੜਾ ਤਿਆਰ ਹੋਇਆ ਜੀ। ਹਾਂਜੀ।
ਆਪ ਮਾਂ ਵਾਲੇ ਪਾਸੇ ਜਿਵੇਂ ਓਵਰ ਲਾਈਨ ਤੋਂ ਆ ਗਿਆ ਬਾਈ।
ਹਾਂਜੀ।
ਠੀਕ ਹੈ ਜੀ। ਤੇ ਇਹਦੀ ਹੁਣ ਆਪਾਂ ਸਟੱਡ ਸਰਵਿਸ ਓਪਨ ਕਰ।
ਹਾਂਜੀ, ਓਪਨ ਹੈ ਜੀ, ਓਪਨ ਹੈ ਜੀ। ਇਹਦੇ ਬੱਚੇ ਵੀ ਆ ਗਏ ਜੀ, ਤਿੰਨ ਚਾਰ ਬੱਚੇ ਬਾਹਲੇ ਜ਼ਿਆਦਾ ਚੰਗੇ ਆਏ ਜੀ, ਬਹੁਤ ਨਜਾਇਜ਼ ਚੰਗੇ ਬੱਚੇ ਆਏ।
ਠੀਕ ਹੈ। ਅੱਛਾ। ਠੀਕ ਹੈ ਬਾਈ।
ਹਾਂਜੀ,
ਤੇ ਮੰਨ ਲਓ ਰਿਜ਼ਲਟ ਚੰਗਾ ਆਇਆ।
ਪੂਰਾ ਸੋਹਣਾ ਜੀ, ਪੂਰਾ ਸੋਹਣਾ।
ਠੀਕ ਹੈ, ਠੀਕ ਹੈ ਜੀ। ਤੇ ਮੀਟਿੰਗ ਫੀਸ ਇਹਦੀ ਕਿੰਨੀ ਰੱਖੀ ਹੈ ਬਈ?
ਮੀਟਿੰਗ ਫੀਸ ਇਹਦੀ 31,000 ਹੈ ਜੀ ਹੁਣ।
ਅੱਛਾ ਜੀ।
ਹਾਂਜੀ।
ਠੀਕ ਹੈ ਬਾਈ। ਤੇ ਉਸ ਤੋਂ ਬਾਅਦ ਬਾਈ ਜਿਹੜਾ ਆਪਾਂ ਜਿਵੇਂ ਇਹ ਤਾਂ ਰਾਜ ਗੁਲਜ਼ਾਰ ਦੀ ਗੱਲਬਾਤ ਹੋ ਗਈ ਹੈ ਨਾ, ਜਿਹੜਾ ਆਪਾਂ ਉਸ ਤੋਂ ਬਾਅਦ ਦਾਰਾ ਘੋੜਾ ਇਸ ਵੇਲੇ ਆਪਣੇ ਫਾਰਮ ਦੇ ਉੱਤੇ ਆਇਆ ਹਨਾ, ਜਿਹੜਾ ਬਾਈ ਜੱਸੇ ਦੇ ਕੋਲੇ ਹੁੰਦਾ ਸੀ।
ਹਾਂਜੀ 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 ਦਾਰਾ ਘੋੜਾ ਜੀ ਆਪਣੇ ਕੋਲ, ਉਹਨਾਂ ਕੋਲੇ ਸੀਗਾ ਜੀ ਪਹਿਲਾਂ ਉਹ। ਹਾਂਜੀ, ਉਹਨਾਂ ਨੇ ਤਿਆਰ ਕੀਤਾ ਸੀ ਛੋਟਾ ਬੱਚਾ ਜੀ।
ਹਾਂ।
ਤੇ ਦਾਰਾ ਨੂਰੇ ਘੋੜੇ ਦਾ ਬੱਚਾ ਜੀ, ਤੇ ਉਹਦੀ ਜਿਹੜੀ ਮਦਰ ਹੈ ਉਹ ਮਿੰਟੂ ਵਾਲੇ ਵੱਡੇ ਘੋੜੇ ਦੀ ਹੈ ਜੀ।
ਹਾਂ। ਠੀਕ ਹੈ ਬਾਈ।
ਹਾਂਜੀ, ਦਾਰਾ ਵੀ ਇਹ ਮਤਲਬ ਚੈਂਪੀਅਨ ਘੋੜਾ ਜੀ, ਇਹ ਵੀ ਕਾਫੀ ਸ਼ੋਆਂ ਦਾ ਜੇਤੂ ਹੈ ਜੀ।
ਠੀਕ ਹੈ ਜੀ।
ਤੇ 5.5 ਸਾਲ ਇਹਦੀ ਉਮਰ ਹੈ ਤੇ ਇਹਦੇ ਵੀ ਬਹੁਤ ਸੋਹਣੇ ਬੱਚੇ ਆਏ ਜੀ। ਇਹ ਸਣੱਖ ਪੁਣੇ ਦੇ ਵਿੱਚ ਮਤਲਬ ਮੈਨੂੰ ਨਹੀਂ ਲੱਗਦਾ ਇਦੋਂ ਸੋਹਣਾ ਘੋੜਾ ਕੋਈ ਹੁਣ ਦੀ ਡੇਟ ਦੇ ਵਿੱਚ ਹੋਣਾ ਕੋਈ ਜੀ। ਤੇ ਸੋਹਣੀ ਹਾਈਟ ਵੀ ਹੈ ਜੀ, ਸਾਰਾ ਮਤਲਬ ਚੰਗਾ ਘੋੜਾ ਜੀ।
ਹਾਂਜੀ ਬਾਈ। ਹਾਂ, ਜੇ ਮੰਨ ਲਓ ਸ਼ੋਅ ਦੇ ਵਿੱਚ ਜਿਹੜੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਨੇ, ਮਾਰਵਾੜੀ ਕਰੈਕਟਰ ਆ ਇਸ ਘੋੜੇ ਦੇ ਬਾਈ ਜਿਵੇਂ ਜ਼ਿਆਦਾ ਨਾ।
ਹਾਂਜੀ ਹਾਂਜੀ, ਬਸ ਪੂਰੇ ਪੂਰੇ ਜੀ, ਮਤਲਬ ਕੰਨ ਕਨੌਤੀ ਤਾਂ ਮਾਰਵਾੜੀ ਵਾਲਾ ਮਤਲਬ ਇਹਦਾ ਪੂਰਾ ਖਰਾ ਉਤਰਦਾ ਜੀ ਇਹ। ਹਾਂਜੀ
ਜੇ ਮੰਨ ਲਓ ਆਪਾਂ ਨੁਕਰੇ ਘੋੜਿਆਂ ਦੇ ਵਿੱਚੋਂ ਛਾਂਟ ਕੇ ਦੇਖਣਾ ਹੋਵੇ, ਜਿੰਨਾ ਕੁ ਅਸੀਂ ਤੁਰੇ ਫਿਰਦੇ ਦੇਖਦੇ ਆ, ਮੰਨ ਲਓ ਸਭ ਤੋਂ ਛੋਟਾ ਤੇ ਕੁੰਡੀ ਵਾਲਾ ਕੰਨ ਹੈ, ਇਦੋਂ ਛੋਟਾ ਕੰਨ ਕਿਸੇ ਘੋੜੇ ਦਾ ਨਹੀਂ, ਮੈਂ ਤਾਂ ਨਹੀਂ ਹਾਲੇ ਤੱਕ ਨਹੀਂ ਦੇਖਿਆ।
ਹਾਂਜੀ ਹਾਂਜੀ, ਸਾਰਿਆਂ ਤੋਂ ਸੋਹਣਾ ਕੰਨ, ਬਿਲਕੁਲ ਬਿਲਕੁਲ। ਹਾਂਜੀ, ਤੁਹਾਡੀ ਅਸੈਸਮੈਂਟ ਜ਼ਿਆਦਾ ਹੋ ਸਕਦੀ ਕਿਉਂਕਿ ਤੁਸੀਂ ਇੰਨੇ ਘੋੜੇ ਫਿਲਮਾਉਂਦੇ ਹੋ, ਠੀਕ ਹੈ ਨਾ, ਉਹ ਪਤਾ ਲੱਗ ਜਾਂਦਾ ਕੰਪੈਰੀਟਿਵਲੀ ਆਪਾਂ ਜਦੋਂ ਦੇਖਦੇ ਹਾਂ ਨਾ।
ਹਾਂਜੀ ਹਾਂਜੀ ਬਾਈ, ਪਤਾ ਲੱਗ ਜਾਂਦਾ ਬਾਈ। ਹਾਂ, ਚਲੋ ਇਹ ਗੱਲ ਆ ਵੀ ਹਰ ਇੱਕ ਘੋੜੇ ਦੀ ਆਪਦੀ ਆਪਦੀ ਵੱਖਰੀ ਪਛਾਣ ਹੁੰਦੀ ਆ ਬਾਈ, ਪਰ ਇਹਦੇ ਨਾਲ ਇਹ ਵੀ ਚੀਜ਼ ਹੈਗੀ ਆ ਵੀ ਹਰ ਇੱਕ ਘੋੜੇ ਦੀ ਅਲੱਗ-ਅਲੱਗ ਕੁਆਲਿਟੀ ਹੁੰਦੀ ਆ ਜਿਹੜੀ ਉਹ ਦੂਜਿਆਂ ਨਾਲੋਂ ਵੱਖ ਕਰਦੀ ਆ ਉਹਨੂੰ, ਹਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਵੱਖ ਕਰਦੀ ਆ ਉਹਨੂੰ ਬਿਲਕੁਲ, ਘੋੜੇ ਦੀ ਕੁਆਲਿਟੀ ਨੇ ਹੀ ਉਹਨੂੰ ਵੱਖ ਕਰਨਾ ਦੂਸਰਿਆਂ ਨਾਲੋਂ।
ਵੱਖ ਕਰਨਾ ਬਾਈ, ਉਹੀ ਚੀਜ਼ ਉਹਦੀ ਬਲੱਡ ਲਾਈਨ ਮੰਨ ਲਓ ਕਹਿ ਲਓ ਵੀ ਬਰੀਡਿੰਗ ਦੇ ਵਿੱਚ ਉਹ ਚੀਜ਼ ਨੇ ਉਹਨੂੰ ਪਲੱਸ ਪੁਆਇੰਟ ਹੋ ਜਾਂਦਾ ਉਹਦਾ।
ਹਾਂਜੀ ਹਾਂਜੀ ਹਾਂਜੀ, ਜਦੋਂ ਸ਼ੋਅ ਦੇ ਵਿੱਚ ਵੀ ਸਾਰੇ ਮਤਲਬ ਜਾਨਵਰ ਪਾਰਟੀਸਪੇਟ ਕਰਦੇ, ਜਾਨਵਰ ਤਾਂ ਸਾਰੇ ਚੰਗੇ ਹੀ ਹੁੰਦੇ ਨੇ ਜੀ, ਉੱਥੇ ਹੀ ਬਸ ਕੁਆਲਿਟੀ ਵਾਈਜ਼ ਜਾਨਵਰ ਅੱਗੇ ਪਿੱਛੇ ਹੁੰਦੇ ਨੇ।
ਹਾਂਜੀ ਹਾਂਜੀ ਵੀਰੇ। ਬਿਲਕੁਲ ਬਿਲਕੁਲ ਬਾਈ।
ਹਾਂਜੀ
ਤੇ ਇਹ ਪਿੱਛੇ ਤੋਂ ਵੀ ਜਦੋਂ ਬਾਈ ਜੱਸੇ ਕੋਲੇ ਹੁੰਦਾ ਸੀਗਾ ਉਦੋਂ ਦੇਖਦੇ ਸੀ ਬਾਈ ਪੜੋ ਵਾਲੇ ਜੱਸੇ ਕੋਲੇ, ਤੇ ਕਾਫੀ ਛੋਟੇ ਹੁੰਦੇ ਤੋਂ ਹੀ ਇਹਦੀਆਂ ਜਦੋਂ ਮਿਲਕ ਟੀਥ ਕੈਟਾਗਰੀ ਦੇ ਵਿੱਚ ਪੈਂਦਾ ਰਿਹਾ ਸ਼ੋਆਂ ਦੇ ਵਿੱਚ, ਕਾਫੀ ਇਹਦੀਆਂ ਵੀਡੀਓ ਉਦੋਂ ਤੋਂ ਹੀ ਵਾਇਰਲ ਹੋਣ ਲੱਗ ਗਈਆਂ ਸੀ।
ਹਾਂਜੀ ਹਾਂਜੀ, ਬਹੁਤ ਜੀ, ਬਹੁਤ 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 ਵਾਇਰਲ, ਮਤਲਬ ਸੋਸ਼ਲ ਮੀਡੀਆ ਤੇ ਪੂਰਾ ਫੇਮਸ ਘੋੜਾ ਜੀ। ਹਾਂਜੀ, ਬੱਚੇ ਵੀ ਇਹਦੇ ਚੰਗੇ ਆ ਯਾਰ, ਰਿਜ਼ਲਟ ਇਹਦਾ ਬਹੁਤ ਚੰਗਾ ਜੀ, ਬਹੁਤ ਸੋਹਣੇ ਬੱਚੇ ਤਿਆਰ ਹੋਏ।
ਦਾਰੇ। ਹਾਂਜੀ ਹਾਂਜੀ। ਹਾਂ, ਤੇ ਬਾਕੀ ਪਿੰਕਨੈਸ ਖੂਬਸੂਰਤੀ ਬਾਈ ਸ਼ੋਅ ਕਰਦਾ ਜਿਹੜਾ ਆਪਦੇ ਆਪ ਨੂੰ ਇਹ।
ਹਾਂਜੀ, ਸਹੀ ਗੱਲ।
ਠੀਕ ਹੈ ਬਾਈ। ਤੇ ਇਹਨੂੰ ਆਪਣੇ ਕੋਲੇ ਆਏ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਥੋੜਾ ਟਾਈਮ ਹੀ ਹੋਇਆ ਜੀ ਅਜੇ,
ਮੈਨੂੰ ਲੱਗਦਾ ਮਹੀਨਾ ਡੇਢ ਕੁ ਮਹੀਨਾ ਹੋਇਆ ਹੋਊਗਾ ਐਸਟੀਮੇਟ ਜਾਂ ਹਨਾ।
ਇੰਨਾ ਕੀ ਟਾਈਮ ਹੋਇਆ ਹੋਣਾ। ਹਾਂਜੀ ਹਾਂਜੀ, ਇੰਨਾ ਕੁ ਟਾਈਮ ਹੋਇਆ ਜੀ।
ਠੀਕ ਹੈ ਬਾਈ।
ਹਾਂਜੀ,
ਤੇ ਇਹਦੀ ਵੀ ਫਿਰ ਸਰਵਿਸ ਇਸ ਵਕਤ ਓਪਨ ਕੀਤੀ?
ਇਹਦੀ ਵੀ ਓਪਨ ਹੈ ਜੀ, ਇਹਦੀ ਵੀ ਸਾਡਾ ਸਰਵਿਸ ਓਪਨ ਹੈ ਜੀ, ਤੇ ਇਹਦੀ ਫੀਸ ਅਸੀਂ 21,000 ਰੁਪਇਆ ਰੱਖੀ ਹੈ ਜੀ।
ਠੀਕ ਹੈ ਬਾਈ। ਹਾਂ, ਠੀਕ ਹੈ ਬਾਈ।
ਹਾਂਜੀ ਹਾਂ
ਠੀਕ ਹੈ ਜੀ। ਤੇ ਇੱਕ ਚੀਜ਼ ਬਾਈ ਮੈਂ ਵੀਰ ਦਵਿੰਦਰ ਵੀਰੇ ਮੈਂ ਹੋਰ ਦੇਖੀ ਹੈ ਇਹਦੇ ਚ, ਮੰਨ ਲਓ ਜਿਵੇਂ ਆਪਾਂ ਗੱਲ ਕਰਦੇ ਸੀ ਇਹਦੇ ਕਰੈਕਟਰ ਦੀ, ਵੈਸੇ ਵੀ ਨੈਚੁਰਲ ਸਪੌਟਲੈਸ ਘੋੜਾ ਬਾਈ।
ਹਾਂਜੀ ਜੀ, ਨੈਚੁਰਲ ਸਪੌਟਲੈਸ ਹੈ ਜੀ, ਸਿੰਗਲ ਵੀ ਇਹਦੇ ਬਾਡੀ ਤੇ ਕੋਈ ਸਪੌਟ ਨਹੀਂ ਹੈ ਜੀ, ਬਿਲਕੁਲ ਸਪੌਟਲੈਸ ਘੋੜਾ ਜੀ।
ਬਿਲਕੁਲ ਬਾਈ।
ਜੀ।
ਠੀਕ ਹੈ ਬਾਈ। ਤੇ ਇੱਕ ਚੀਜ਼ ਆਪਾਂ ਜੇ ਹੋਰ ਗੱਲਬਾਤ ਕਰੀਏ ਬਾਈ, ਜਿਵੇਂ ਤੁਹਾਡਾ ਪਹਿਲਾਂ ਤੋਂ ਹੀ ਪੁਰਾਣਾ ਰੁਝਾਨ ਰਿਹਾ ਵੀ ਘੋੜੀਆਂ ਤੁਸੀਂ ਘੱਟ ਰੱਖਦੇ ਹੋ ਹਨਾ, ਘੋੜਿਆਂ ਕੰਨੀ ਜ਼ਿਆਦਾ ਇੰਟਰਸਟਡ ਹੋ ਹਨਾ?
ਹਾਂਜੀ ਹਾਂ, ਥੋੜਾ ਜਿਹਾ ਘੋੜਿਆਂ ਦਾ ਸ਼ੌਂਕ ਜ਼ਿਆਦਾ ਹੈ ਜੀ ਸ਼ੁਰੂ ਤੋਂ ਜੀ, ਤੇ ਸਟੈਲੀਅਨ ਦਾ ਮਤਲਬ ਹੈਗਾ ਸਾਨੂੰ ਤਿੰਨਾਂ ਨੂੰ ਹੀ ਕਰੇਜ਼ ਜ਼ਿਆਦਾ, ਤਾਂ ਕਰਕੇ ਚਲੋ ਇੱਕ ਸੁਰਤਾ ਹੁੰਦੀ ਜਦੋਂ ਸੋਚ ਦੇ ਵਿੱਚ, ਤਾਂ ਫਿਰ ਉਹ ਜਿਹੇ ਜਾਨਵਰ ਆਪਾਂ ਲੈ ਲੈਂਦੇ ਹਾਂ।
ਹਾਂਜੀ।
ਘੋੜੀਆਂ ਵੀ ਲੈ ਲੈਂਦੇ ਹਾਂ, ਇਹੋ ਜਿਹੀ ਗੱਲ ਨਹੀਂ, ਤੇ ਬਟ ਐਵੇਂ ਥੋੜਾ ਜਿਹਾ ਮੇਲ ਦਾ ਜ਼ਿਆਦਾ ਸ਼ੌਂਕ ਹੈ ਸਾਨੂੰ।
ਹਾਂ।
ਹਾਂਜੀ।
ਬਿਲਕੁਲ ਬਾਈ। ਹਾਂ, ਜਿਵੇਂ ਆਮ ਦੇਖਦੇ ਆ, ਮੰਨ ਲਓ ਤਿੰਨ ਚਾਰ ਘੋੜੇ ਤੁਹਾਡੇ ਕੋਲੇ ਨਰ ਇੱਥੇ ਹੁੰਦੇ ਹੀ ਆ।
ਹੁੰਦੇ ਨੇ ਜੀ, ਮਤਲਬ ਕਿ ਇੰਨੇ ਘੋੜੇ ਤਾਂ 4 ਤੋਂ 5 ਸਾਡੇ ਕੋਲ ਅਵੇਲੇਬਲ ਹੁੰਦੇ ਨੇ ਜੀ ਹਰ ਵੇਲੇ।
ਠੀਕ ਹੈ ਬਾਈ। ਤੇ ਨੁਕਰੇ ਦੇ ਨਾਲ ਨਾਲ ਬਾਈ, ਜਿਵੇਂ ਆਪਣੇ ਕੋਲੇ ਫਾਰਮ ਤੇ ਤੁਸੀਂ ਮਾਰਵਾੜੀ ਘੋੜਾ ਵੀ ਰੱਖਿਆ, ਜਿਵੇਂ ਜ਼ਿਆਦਾ ਪਹਿਲਾਂ ਤਾਂ ਤੁਹਾਡਾ ਨੁਕਰੇ ਨਹੀਂ ਰਿਹਾ ਸੀ, ਫਿਰ ਹੁਣ ਜਿਵੇਂ ਮੰਨ ਲਓ ਸਮੇਂ ਦੇ ਨਾਲ ਨਾਲ ਜਿਵੇਂ ਇੱਥੇ।
ਹਾਂਜੀ। ਨਾਲੋਂ ਨਾਲ ਫਿਰ ਹਾਂਜੀ ਮਾਰਵਾੜੀ ਦੇ ਵਿੱਚ ਵੀ ਚੰਗੇ ਜਾਨਵਰ ਦੀ ਕੋਸ਼ਿਸ਼ ਕਰਦੇ ਹਾਂ ਹਮੇਸ਼ਾ, ਮਤਲਬ ਆਪਾਂ ਖਰੀਦਣ ਦੀ ਜੀ। ਤੇ ਆਪਣੇ ਕੋਲ ਦੋ ਹੈਗੇ ਜੀ ਹੁਣ ਵਛੇਰਾ, ਮਤਲਬ ਇੱਕ ਤਾਂ ਆਪਣਾ ਲਾਲ ਰਾਜ ਤਿਆਰ ਹੋ ਗਿਆ ਜੀ, ਸਰਵਿਸ ਵੀ ਦੇ ਰਿਹਾ, ਦੋ ਦੰਦ ਹੀ ਹੈ ਜੀ ਹਜੇ ਇਹ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਇੱਕ ਬੱਚਾ ਛੋਟਾ ਜੀ, ਉਹ ਮਤਲਬ ਨੀਲਾ ਮੱਝੂ ਕੇ ਬਲੱਡ ਲਾਈਨ ਦਾ ਜੀ।
ਅੱਛਾ ਜੀ। ਹਾਂ, ਇਹ ਬਾਈ ਆਪਣਾ ਲਾਲ ਰਤਨ ਵਾਲਾ ਦਾ ਬੱਚਾ ਆ ਗਿਆ ਹਨਾ?
ਇਹ ਲਾਲ ਰਤਨ ਦਾ ਜੀ, ਲਾਲ ਰਤਨ ਦਾ।
ਠੀਕ ਹੈ ਬਾਈ।
ਹਾਂਜੀ।
ਇਹਦੀ ਮੰਨ ਲਓ ਬਰੀਡਿੰਗ ਆਪਣੇ ਕੋਲ ਹੀ ਹੋਈ ਸੀ ਇਹਦੀ ਜਿਹੜੀ ਮਦਰ ਸੀ?
ਨਹੀਂ, ਆਪਾਂ ਲਿਆ ਸੀ ਜੀ, ਇਹ ਲਿਆ ਸੀ, ਇਹ ਤੂਰ ਬੰਜਾਰੇ ਬਰੀਡ ਹੋਇਆ ਸੀਗਾ ਜੀ ਬਾਈ ਸੁਰਿੰਦਰ ਹੋਣਾ ਕੋਲ, ਤੇ ਉੱਥੋਂ ਆਪਾਂ ਲਿਆ ਸੀ।
ਅੱਛਾ। ਠੀਕ ਹੈ ਬਾਈ। ਠੀਕ ਹੈ ਬਾਈ। ਤੂਰ ਬਣਜਾਰੇ ਮੇਰਾ ਖਿਆਲ ਆ ਸਰਪੰਚਾਂ ਦੇ।
ਹਾਂਜੀ, ਉਹਨਾਂ ਦਾ ਕਾਫੀ ਪਰਿਵਾਰ ਹੈ ਜੀ ਤੂਰ ਬੰਜਾਰੇ ਤੇ।
ਹਾਂਜੀ ਹਾਂਜੀ ਵੀਰੇ, ਪਿੱਛੇ ਅਸੀਂ ਵੀਡੀਓ ਵੀ ਕਰਕੇ ਆਏ ਸੀ ਉਹਨੇ ਬਾਈ ਹਰਪ੍ਰੀਤ ਸਰਪੰਚ ਹੋਣੀ ਹਨਾ ਬਾਈ, ਜਸ ਉਹ ਨਹੀਂ, ਉਹ ਪਿੰਡ ਚੋਂ ਅਲੱਗ ਨੇ।
ਹਾਂਜੀ ਹਾਂ, ਉਹ ਸਭ ਘਰ ਵੱਖਰਾ।
ਠੀਕ ਹੈ, ਠੀਕ।
ਹਾਂਜੀ ਹਾਂਜੀ ਹਾਂ, ਉਹਨਾਂ ਕੋਲ ਵੀ ਜਾਨਵਰ ਚੰਗੇ ਨੇ ਜੀ, ਸਰਪੰਚ ਸਾਹਿਬ ਕੋਲੇ ਵੀ ਹੈਗੇ ਨੇ।
ਠੀਕ ਹੈ ਬਾਈ। ਠੀਕ ਹੈ।
ਤੇ ਇਹ ਬੜਾ ਪੁਰਾਣਾ ਪਰਿਵਾਰ ਹੈ ਜੀ, ਉੱਥੇ ਕਈ ਭਰਾ ਨੇ ਤੇ ਸਾਰੇ ਹੀ ਜਾਨਵਰ ਰੱਖਦੇ ਆ ਤੇ ਸੋਹਣੀ ਬਰੀਡਿੰਗ ਕਰਦੇ ਆ, ਤੇ ਉਹਨਾਂ ਕੋਲ ਜਾਨਵਰ ਆਪਾਂ ਮਤਲਬ ਲਿਆ ਸੀਗਾ ਜੀ।
ਅੱਛਾ ਬਾਈ। ਹਾਂ। ਅੱਛਾ ਬਾਈ। ਠੀਕ ਹੈ ਬਾਈ।
ਹਾਂਜੀ।
ਤੇ ਇਹ ਕਿੰਨੇ ਚਿਰ ਦਾ ਸੀ ਬਾਈ ਉਦੋਂ ਜਦੋਂ ਲਿਆ?
ਇਹ ਤਾਂ 2 ਕੁ ਮਹੀਨਿਆਂ ਦਾ ਸੀਗਾ ਜੀ ਜਦੋਂ ਅਸੀਂ ਲਿਆ ਜੀ।
ਅੱਛਾ।
ਹਾਂ, ਛੋਟਾ ਬੱਚਾ ਹੀ ਪਰਚੇਸ ਕੀਤਾ ਸੀਗਾ।
ਠੀਕ ਹੈ।
ਹਾਂਜੀ
ਕਾਫੀ ਇਹਨੂੰ ਵੀ ਮੰਨ ਲਓ ਦੇਖਿਆ ਉੱਥੇ ਜਗਰਾਮੀ ਤੁਸੀਂ ਇੱਕ ਦੋ ਵਾਰਾਂ ਲੈ ਕੇ ਗਏ ਹੋ ਹਨਾ?
ਹਾਂਜੀ ਹਾਂ, ਉੱਥੇ ਫਿਰ ਇਹਦੇ ਫਾਦਰ ਨਾਲ ਹੀ ਉੱਥੇ ਮਤਲਬ ਪ੍ਰੈਜ਼ੈਂਟ ਕੀਤਾ ਸੀ ਬਾਈ ਸਰਬਜੋਤ ਵਾਲਾ ਘੋੜਾ ਲਾਲ ਰਤਨ, ਤੇ ਇਹਨਾਂ ਨੂੰ ਇਕੱਠਿਆਂ ਨੂੰ ਹੀ ਉੱਥੇ ਮਤਲਬ ਸ਼ੋਅ 'ਚ ਲਗਾ ਮਤਲਬ ਕੀਤਾ ਸੀ, ਪ੍ਰੈਜ਼ੈਂਟ ਕੀਤਾ ਸੀ।
ਤੇ ਫਾਦਰ ਨਾਲ ਉੱਥੇ। ਹਾਂ। ਹੂੰ ਹੂੰ। ਠੀਕ ਹੈ ਬਾਈ।
ਹਾਂਜੀ।
ਤੇ ਮਾਰਕਿੰਗ ਦੀ ਜੇ ਆਪਾਂ ਇਹਦੀ ਗੱਲ ਕਰੀਏ ਬਾਈ, ਇਹਦੀ ਮੰਨ ਲਓ ਮੱਥੇ ਤੇ ਪ੍ਰੋਪਰ ਬਲੇਜ਼ ਤੇ ਬਾਕੀ ਪੈਰ
ਮੱਥੇ ਪ੍ਰੋਪਰ ਬਲੇਜ਼ ਆ ਜੀ, ਦੋ ਉਹਦੇ ਮਤਲਬ ਕ੍ਰਾਸ ਪੈਰ ਚਿੱਟੇ ਆ ਜੀ।
ਕ੍ਰਾਸ ਪੈਰ ਚਿੱਟੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਉਮਰ ਹੁਣ ਕਿੰਨੇ ਚਿਰ ਦਾ ਹੋ ਗਿਆ ਇਹ?
ਉਮਰ ਇਹ 3 ਸਾਲ ਦਾ ਹੋ ਗਿਆ ਜੀ, ਤੇ ਬਟ ਹੈ ਦੋ ਦੰਦ ਹੀ ਹੈ ਇਹ ਜੀ, ਹਜੇ ਚੌਂਦ ਨਹੀਂ ਲੱਗਿਆ ਜੀ, ਇਹ ਦੋ ਦੰਦ ਹੀ ਹੈ।
3 ਸਾਲ ਦਾ। ਅੱਛਾ, ਦੋ ਦੰਦ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਈਟ?
ਹਾਈਟ ਦੀ 65 ਇੰਚ ਹੈ ਜੀ। ਹਾਂਜੀ, 65 ਇੰਚ ਹੈ।
ਠੀਕ ਹੈ ਬਾਈ। ਠੀਕ ਹੈ। ਤੇ ਬਾਕੀ ਜੇ ਇਹਦੀ ਮਾਂ ਵਾਲੇ ਪਾਸੋਂ ਗੱਲ ਕਰੀਏ?
ਇਹਦੀ ਮਦਰ ਆਪਣਾ ਬੇਅੰਤ ਜੀ ਹੋਈ ਸੀ ਬਰੀਡ ਬਾਦਲ ਸਾਹਿਬ ਦੇ ਫਾਰਮ ਤੇ ਜੀ, ਸੁਖਬੀਰ ਬਾਦਲ ਜੀ ਦੇ ਫਾਰਮ ਤੇ ਬਰੀਡ ਹੋਈ ਸੀ, ਤੇ ਰਾਜ ਰੂਪ ਘੋੜਾ ਸੀ ਇੱਕ ਰਾਜਹੰਸ ਦਾ, ਤੇ ਉਹਦੀ ਮਦਰ ਹੈ ਹਸੀਨਾ, ਬਹੁਤ ਸੋਹਣਾ ਬਲੱਡ ਲਾਈਨ ਹੈ ਮਤਲਬ ਪਿੱਛੋਂ ਜੀ, ਉਹਦੀ ਧੀ ਹੈ, ਤੇ ਉਹਦੇ ਤੋਂ ਅੱਗੇ ਇਹ ਬੱਚਾ ਮਤਲਬ ਆਪਣੇ ਕੋਲੇ ਆਇਆ।
ਅੱਛਾ ਵੀਰੇ। ਹੂੰ ਹੂੰ। ਠੀਕ ਹੈ ਬਾਈ।
ਹਾਂਜੀ
ਠੀਕ ਹੈ। ਇਹਦੇ ਵੀ ਆਪਾਂ ਕੋਈ ਪਹਿਲਾਂ ਰਿਜ਼ਲਟ ਰਿਜ਼ਲਟ ਲੈ ਲਏ, ਘੋੜੀਆਂ ਤੇ ਛੱਡਿਆ?
ਹਾਂਜੀ ਹਾਂ, ਇਹਦੇ ਬੱਚੇ ਕਈ ਆ ਗਏ ਜੀ।
ਅੱਛਾ।
ਹਾਂਜੀ, ਸੋਹਣੇ ਬੱਚੇ ਆਏ ਜੀ, ਬਹੁਤ ਚੰਗਾ ਪ੍ਰੋਡਿਊਸ ਕਰ ਰਹੇ ਆ, ਕਿਉਂਕਿ ਬਲੱਡ ਲਾਈਨ ਚੰਗੀ ਹੈ ਪਿੱਛੋਂ ਜੀ, ਠੀਕ ਹੈ ਨਾ।
ਹੂੰ ਹੂੰ ਹੂੰ
ਲਾਲ ਰਤਨ ਹੋ ਗਿਆ ਦਿਲਬਾਗ ਦਾ, ਤੇ ਸੋਹਣਾ ਖੂਨ ਹੈ ਜੀ ਵਿੱਚ।
ਹੂੰ। ਬਾਕੀ ਇੱਕ ਚੀਜ਼ ਹੋਰ ਨੋਟ ਕੀਤੀ ਆ ਬਾਈ, ਜਦੋਂ ਬਾਹਰ ਕੱਢਿਆ ਸੀਗਾ ਘੋੜਾ, ਮੰਨ ਲਓ ਵੀਡੀਓਗ੍ਰਾਫੀ ਕੀਤੀ ਹੈ ਇਹਦੀ, ਤੇ ਮੰਨ ਲਓ ਜਿਹੜਾ ਇਹਦਾ ਬਾਡੀ ਸਟਰਕਚਰ ਆ ਉਹ ਲਾਲ ਰਤਨ ਦਾ ਭੁਲੇਖਾ ਪਾਉਂਦਾ।
ਹਾਂਜੀ ਜੀ। ਹਾਂਜੀ, ਬਹੁਤ ਭੁਲੇਖਾ ਪਾਉਂਦਾ ਜੀ, ਬਹੁਤ ਭੁਲੇਖਾ ਪਾਉਂਦਾ, ਉਹ ਉਦਾਂ ਹੀ ਉਨਾ ਹੀ ਮਜ਼ਬੂਤ ਹੈ ਜੀ, ਤੇ ਉਹੀ ਮਤਲਬ ਹਾਈਟ ਖਿੱਚ ਰਿਹਾ ਹੈ ਆਪਦੀ, ਸਟਰਕਚਰ ਦੇ ਵਿੱਚ ਵੀ ਓਨਾ ਚੰਗਾ, ਸੁਨੱਖਾਪਣ ਵੀ ਓਨਾ ਹੀ।
ਸੇਮ ਉਵੇਂ ਹੀ ਬਣ ਗਿਆ ਇਹਦਾ ਸਟਰਕਚਰ ਆ ਜਿਹੜਾ। ਹਾਂ, ਮੰਨ ਲਓ ਜਦੋਂ ਇਹਨੇ ਆਪਦੀ ਪ੍ਰੋਪਰ ਘੋੜਿਆਂ ਵਾਲੀ ਉਮਰ 'ਚ ਜਾਣਾ ਮਤਲਬ ਡਿੱਟੋ ਹੀ ਬਣ ਜੂ।
ਜਾਣਾ ਜੀ, ਡਿੱਟੋ ਹੀ ਕਾਪੀ ਬਣ ਜਾਣਾ ਜੀ, ਡਿੱਟੋ ਕਾਪੀ ਬਣ ਜਾਣਾ।
ਸਹੀ ਹੈ।
ਰੰਗ ਵੀ ਬਿਲਕੁਲ ਇਹਦਾ ਉਹੀ ਹੈ ਜੀ।
ਹਾਂ, ਬਾਕੀ ਜਿਵੇਂ ਦੇਖਿਆ ਘੋੜਾ ਸਿਆਣਾ ਵੀ ਬਹੁਤ ਆ ਬਾਈ।
ਸ਼ਰੀਫ ਹੈ ਜੀ।
ਸ਼ਰੀਫ ਆ। ਮੰਨ ਲਓ ਇਹਨੇ ਕੋਈ ਐ ਨਹੀਂ ਵੀ ਜਦੋਂ ਆਪਾਂ ਘੋੜੇ ਨੂੰ, ਜਦੋਂ ਇਹਨੂੰ ਜਿਵੇਂ ਆਪਾਂ ਬੋਲ ਕੇ ਖੜਾ ਲਈਏ, ਤੋਰ ਲਈਏ ਜਾਂ ਜਿਵੇਂ ਇਹਨੂੰ ਆਪਾਂ ਕਰਦੇ ਆ ਗੱਲਬਾਤ ਸਾਰੀ, ਉਵੇਂ ਹੀ ਸਮਝਦਾ।
ਕੋਈ ਏਦਾਂ ਨਹੀਂ ਹੈ, ਮਤਲਬ ਬਿਹੇਵੀਅਰ ਇਹਦਾ ਬਹੁਤ ਚੰਗਾ ਜੀ।
ਬਿਲਕੁਲ ਬਾਈ, ਸਿਆਣਪ ਬਹੁਤ ਜ਼ਿਆਦਾ ਆ ਇਹਦੇ ਚ ਤੇ ਬਾਕੀ ਰਿਜ਼ਲਟ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ।
ਜੀ। ਹਾਂਜੀ ਹਾਂ, ਬਹੁਤ ਪ੍ਰੂਵ ਕਰੂਗਾ ਜੀ ਆਪਣੇ ਆਪ ਨੂੰ।
ਹਾਂ, ਕਿੰਨੀਆਂ ਕੁ ਘੋੜੀਆਂ ਤੋਂ ਮਿਲਾਤੀਆਂ ਤੁਸੀਂ?
ਘੋੜੀਆਂ ਤੋਂ ਕਾਫੀ ਮਿਲੀ ਜਾਂਦੀਆਂ ਨੇ ਜੀ, ਅਸੀਂ ਕੋਈ ਬਾਹਲਾ ਰਿਕਾਰਡ ਤਾਂ ਰੱਖਦੇ ਨਹੀਂ ਬੇਅੰਤ ਜੀ। ਤੇ ਸੱਜਣ ਬੇਲੀਆਂ ਨੂੰ ਕੋਈ ਐਡਾ ਅਸੀਂ ਕੋਈ ਐ ਨਹੀਂ ਮਤਲਬ ਫੀਸ ਪਿੱਛੇ ਜਾਂ ਕੋਈ ਹੋਰ ਉਹ ਕਰਦੇ ਆ, ਠੀਕ ਹੈ ਨਾ। ਤੇ ਜਿਹੜੇ ਭਰਾ ਕੋਈ ਆਉਂਦੇ ਆ, ਆਪਾਂ ਸਾਰਿਆਂ ਦਾ ਹੀ ਸਤਿਕਾਰ ਕਰੀਦਾ ਜੀ।
ਠੀਕ ਹੈ ਬਾਈ। ਇੱਕ ਚੀਜ਼ ਹੋਰ ਹੁੰਦੀ ਹੈ ਨਾ ਬਾਈ ਵੀਰਦਵਿੰਦਰ, ਮੰਨ ਲਓ ਜਿਵੇਂ ਏਰੀਏ ਦੇ ਵਿੱਚ ਚਲੋ ਕਿਸੇ ਫਾਰਮ ਦੇ ਉੱਤੇ ਆਪਣਾ ਘੋੜਿਆਂ ਦਾ ਅੱਡਾ ਬਣ ਗਿਆ ਹਨਾ, ਤਾਂ ਉੱਥੇ ਥੋੜਾ ਜਿਹਾ ਆਸੇ-ਪਾਸੇ ਦੇ ਜਿੰਨੇ ਆਪਣੇ ਭਰਾ ਹੁੰਦੇ ਆ ਬਾਈ, ਸਰਕਲ ਦੇ ਲਾ ਲਓ ਜਾਂ ਘੋੜੀਆਂ ਵਾਲੇ ਸੱਜਣ ਮਿੱਤਰ ਜਿਹੜੇ ਆਪਣੇ ਕੋਲੇ ਘੋੜੀਆਂ ਦੀ ਕ੍ਰੋਸਿੰਗ ਵਾਸਤੇ ਆਉਂਦੇ ਆ, ਉੱਥੇ ਫਿਰ ਆਪਣੀ ਇੱਕ ਥੋੜੀ ਜ਼ਿੰਮੇਵਾਰੀ ਵੀ ਬਣ ਜਾਂਦੀ ਆ।
ਹਾਂਜੀ ਹਾਂਜੀ,
ਆਪਾਂ ਨੂੰ ਇਹ ਚੀਜ਼ ਫੀਲ ਹੋਣ ਲੱਗ ਜਾਂਦੀ ਆ। ਮੰਨ ਲਓ ਏਰੀਏ 'ਚ ਮਾਰਵਾੜੀ ਘੋੜੀਆਂ ਨੇ, ਤਾਂ ਆਪਾਂ ਨੂੰ ਇਹ ਹੁੰਦਾ ਵੀ ਯਾਰ ਇੱਕ ਮਾਰਵਾੜੀ ਘੋੜਾ ਵੀ ਆਪਣੇ ਫਾਰਮ ਤੇ ਇੱਥੇ ਹੋਵੇ।
ਹਾਂਜੀ ਹਾਂਜੀ ਹਾਂਜੀ।
ਤਾਂ ਆਪਣੇ ਭਰਾ ਹੀ ਕਹਿਣ ਲੱਗ ਜਾਂਦੇ ਵੀ ਬਾਈ ਯਾਰ
ਕਹਿੰਦੇ ਨੇ ਜੀ, ਕਹਿੰਦੇ ਆ ਜੀ ਸਾਰੇ।
ਦਿੱਕਤ ਆਉਂਦੀ ਆ।
ਹਾਂਜੀ ਹਾਂ।
ਤਾਂ ਉਹਦੇ ਨਾਲ ਲਈ ਹੁਣ ਮੰਨ ਲਓ ਸਾਰਿਆਂ ਨੂੰ ਸੌਖਾ
ਤਾਂ ਕਰਕੇ ਹੀ ਆਪਾਂ ਮਤਲਬ ਰੱਖਦੇ ਹਾਂ ਜੀ ਹਰ ਵੇਲੇ, ਠੀਕ ਹੈ ਨਾ। ਇੱਕ ਮਤਲਬ ਮਾਰਵਾੜੀ ਵੀ ਤੇ ਨੁਕਰੇ ਦੋਨੇ ਤਰ੍ਹਾਂ ਦਾ ਆਪਾਂ ਰੱਖਦੇ ਹਾਂ ਘੋੜਿਆਂ ਦਾ ਸੁਮੇਲ।
ਠੀਕ ਹੈ ਬਾਈ, ਠੀਕ ਹੈ ਜੀ। ਤੇ ਜਿਹੜਾ ਇੱਕ ਬਾਈ ਆਪਾਂ ਬੇਤਾਬ ਦਾ ਬੱਚਾ ਫਿਲਮਾਇਆ ਹੈਗਾ, ਉਹਦੇ ਬਾਰੇ ਵੀ ਦੱਸੋ ਥੋੜਾ ਜਿਹਾ।
ਹਾਂਜੀ ਹਾਂਜੀ, ਇਹ ਅੰਕਲ ਜਿਹੜੇ ਹੈਗੇ ਜਸਪਾਲ ਤੋਂ ਹੀ ਲਿਆ ਸੀ ਅਸੀਂ ਨੇ ਜੀ, ਤਰਖਾਨ ਵਾਲਿਆਂ ਤੋਂ ਜੀ। ਤੇ 14 ਕੁ ਮਹੀਨੇ ਦਾ ਬੱਚਾ ਆਪਾਂ ਪਰਚੇਸ ਕੀਤਾ ਸੀ ਜੀ ਇਹ।
ਅੱਛਾ ਬਾਈ।
ਤੇ ਹੁਣ ਇਹ ਦੋ ਦੰਦ ਹੈ ਜੀ।
ਹਾਂ।
66 ਪਲੱਸ ਇਹਦੀ ਹਾਈਟ ਹੈ ਜੀ।
ਠੀਕ ਹੈ ਬਾਈ।
ਤੇ ਇਹ ਵੀ ਸਪੌਟਲੈਸ ਹੈ ਜੀ।
ਹਾਂ।
ਤੇ ਪੂਰਾ ਸੋਹਣਾ, ਮਤਲਬ ਇਹ ਵੀ ਬੇਤਾਬ ਦੀ ਕਾਪੀ ਬਣਿਆ ਹੁੰਦਾ ਵੈਸੇ ਜੀ। ਬੇਤਾਬ ਦਾ ਹੀ ਮਤਲਬ ਪੂਰਾ ਬਾਡੀ ਸਟਰਕਚਰ ਇਹਦਾ ਸਾਰਾ, ਲੈਂਥ ਵਗੈਰਾ ਹੋਰ। ਤੇ ਇਹਦੀ ਮਦਰ ਹੈ ਜਿਹੜੀ, ਉਹ ਅਬੋਹਰ ਵਾਲੇ ਵੱਡੇ ਘੋੜੇ ਦੀ ਹੈ ਜੀ।
ਠੀਕ ਹੈ ਬਾਈ।
ਕਾਫੀ ਏਜ ਦੀ ਘੋੜੀ ਆ, ਹਜੇ ਵੀ ਹੈਗੀ ਹੈ ਜੀ। ਤੇ ਉਹਦਾ ਬੱਚਾ ਜੀ।
ਠੀਕ ਹੈ ਬਾਈ।
ਹਾਂਜੀ।
ਮੰਨ ਲਓ ਇਹਦੇ 'ਚ ਵੀ ਲਾਈਨਾਂ ਚੰਗੀਆਂ ਸਾਲੀ ਵਾਲਾ ਬਲੱਡ ਲਾਈਨ ਤੇ ਬੋਰ ਬਲੱਡ ਲਾਈਨ ਠੀਕ ਹੈ ਬਾਈ।
ਪੂਰਾ ਚੰਗਾ ਸੁਮੇਲ ਹੈ। ਦੋਨਾਂ ਦਾ ਸੁਮੇਲ ਹੈ ਜੀ। ਹਾਂਜੀ।
ਠੀਕ ਹੈ। ਤੇ ਇਹਦੀ ਵੀ ਹੁਣ ਆਪਾਂ
ਇਹਦੀ ਸਟੱਡ ਸਰਵਿਸ ਆਪਾਂ ਦੇ ਰਹੇ ਹਾਂ ਜੀ।
ਠੀਕ ਹੈ ਬਾਈ।
ਹਾਂ, ਸੋਹਣਾ ਸੁਨੱਖਾ ਬਾਹਲਾ ਜ਼ਿਆਦਾ ਜੀ, ਫਿਰ ਇਹ ਮਤਲਬ ਇਹ ਵੀ ਛੱਡਤਾ ਸੀ ਆਪਾਂ ਨੇ ਜੀ। ਹਾਂਜੀ ਹਾਂ।
ਮਜ਼ਬੂਤ ਵੀ ਆ ਬਾਈ, ਬਾਡੀ ਦਾ ਵੀ
ਸਾਰੇ ਪਾਸਿਆਂ ਦਾ ਜੀ, ਸਾਰੇ ਪਾਸੇ। ਇਹਨੂੰ ਵੀ ਅੱਗੇ ਸ਼ੋਆਂ ਚ ਲਾਵਾਂਗੇ ਆਪਾਂ ਜੀ।
ਠੀਕ ਹੈ।
ਸ਼ੋਅ ਚ ਪਾਰਟੀਸਪੇਟ ਕਰਾਵਾਂਗੇ।
ਥੋੜਾ ਜਿਹਾ ਇੱਕ ਚੀਜ਼ ਹੈਗੀ ਆ ਬਾਈ, ਥੋੜਾ ਜਿਹਾ ਮੰਨ ਲਓ ਦੂਜੇ ਘੋੜਿਆਂ ਨਾਲ ਐਕਟਿਵ ਜ਼ਿਆਦੇ ਆ ਆਪਾਂ।
ਹਾਂਜੀ ਹਾਂ, ਐਟੀਟਿਊਡ ਇਹਦਾ ਜ਼ਿਆਦੇ ਆ ਥੋੜਾ ਜਿਹਾ।
ਐਟੀਟਿਊਡ ਜ਼ਿਆਦੇ ਆ ਥੋੜਾ ਜਿਹਾ, ਕਰੰਟ ਜ਼ਿਆਦੇ ਦਿਖਾਉਂਦਾ।
ਕਰੰਟ ਪੂਰਾ ਜੀ, ਪੂਰਾ ਕਰੰਟ।
ਅਗਰੈਸ਼ਨ ਚ ਵੱਧ ਰਹਿੰਦਾ ਥੋੜਾ ਜਿਹਾ।
ਹਾਂਜੀ ਹਾਂ, ਹਰੇਕ ਦਾ ਫਿਰ ਉਹ ਬਲੱਡ ਲਾਈਨ ਕਰਕੇ ਹੁੰਦਾ ਜੀ। ਸੁਭਾਅ ਜਾਨਵਰ ਦਾ ਨਾ, ਬਲੱਡ ਲਾਈਨ ਕਰਕੇ ਆ ਜਾਂਦਾ।
ਠੀਕ ਹੈ ਬਾਈ। ਇਹਦੀ ਫਿਰ ਕਿੰਨੀ ਰੱਖਤੀ ਫੀਸ ਤੁਸੀਂ ਹੁਣ?
ਇਹਦੀ ਵੀ 21,000 ਹੈ ਜੀ।
21,000।
21,000 ਹੈ ਜੀ।
ਦਾਰੇ ਦੀ ਵੀ 21?
ਦਾਰੇ ਦੀ ਵੀ 21, ਇਹਦੀ ਵੀ 21 ਹੈ ਜੀ।
ਤੇ ਆਪਣੇ ਮਾਰਵਾੜੀ ਘੋੜੇ ਦੀ ਉਹਦੀ?
ਉਹਦੀ 35,000।
ਉਹਦੀ 35,000।
35,000।
ਠੀਕ ਆ। ਉਹਦਾ ਨਾਂ ਕੀ ਦੱਸਿਆ ਸੀ ਤੁਸੀਂ?
ਉਹਦਾ ਨਾਂ ਲਾਲ ਰਾਜ ਹੈ ਜੀ।
ਲਾਲ ਰਾਜ।
ਲਾਲ ਰਾਜ।
ਠੀਕ ਆ।
ਹਾਂਜੀ।
ਠੀਕ ਆ ਵੀਰੇ। ਤੇ ਬਾਕੀ ਇੱਕ ਹੋਰ ਆਪਾਂ ਵਛੇਰਾ ਜਿਹੜਾ ਤਿਆਰ ਕਰ ਰਹੇ ਹਾਂ ਨੀਲਾ।
ਹਾਂਜੀ ਹਾਂਜੀ, ਇਹ ਵੀ ਬਹੁਤ ਜ਼ਿਆਦਾ ਮਤਲਬ ਚੰਗਾ ਵਛੇਰਾ ਅਸੀਂ ਕਰ ਰਹੇ ਹਾਂ ਜੀ। ਮੱਝੂ ਕੇ ਬਲੱਡ ਲਾਈਨ ਦਾ ਜੀ।
ਅੱਛਾ ਬਾਈ।
ਤੇ ਆਪਣੇ ਪੰਜਾਬ ਦੀ ਨਸਲ ਹੈ ਜੀ। ਤੇ ਇਹਦੀ ਉਮਰ ਹੋ ਗਈ ਜੀ ਤਕਰੀਬਨ 11.5 ਮਹੀਨੇ। ਹਾਈਟ ਹੋ ਗਈ ਹੋਣੀ ਜੀ 61 ਪਲੱਸ।
ਅੱਛਾ।
ਵਿਦ ਸਕੇਲ ਜੇ ਆਪਾਂ ਦੇਖੀਏ ਨਾ, ਵਿਦ ਸਕੇਲ 61 ਪਲੱਸ ਹੋ ਗਿਆ ਜੀ ਇਹ। ਇੱਕ ਰੰਗਾ ਨੀਲਾ ਬੱਚਾ ਜੀ। ਤੇ ਇਹਦਾ ਫਾਦਰ ਹੈਗਾ ਆਪਣੇ ਬਾਈ ਰਣਦੀਪ ਦਿਓਲ ਜੀ ਨੇ।
ਠੀਕ ਹੈ।
ਉਹਨਾਂ ਦੇ ਕੋਲੇ ਘੋੜਾ ਜੀ ਨਾਯਾਬ। ਉਹ ਆਪ ਹੈਗਾ ਜੀ ਫੌਜੀ ਦਾ।
ਫੌਜੀ ਦਾ।
ਤੇ ਉਹਦੀ ਘੋੜੇ ਦੀ ਮਦਰ ਹੈਗੀ ਹੈ ਤੂਫਾਨ ਦੀ।
ਠੀਕ ਹੈ ਬਾਈ।
ਤੂਫਾਨ ਦੀ ਘੋੜੀ ਹੈ। ਤੇ ਇਹਦੀ ਮਦਰ ਹੈ ਜਿਹੜੀ ਉਹ ਗੋਲਡਨ ਸਟਾਰ ਘੋੜੇ ਦੀ ਹੈ।
ਠੀਕ ਹੈ ਬਾਈ।
ਮਤਲਬ ਮਾਰਵਾੜੀ ਤੇ ਮਤਲਬ ਦੋਨੇ ਮੱਝੂਕੇ ਦਾ ਪੂਰਾ ਸੁਮੇਲ ਨਾਲ ਬੱਚਾ ਪੈਦਾ ਹੋਇਆ।
ਤਾਂ ਹੀ ਬਾਈ ਜਿਵੇਂ ਆਪਾਂ ਦੇਖਦੇ ਹਾਂ ਥੋੜਾ ਜਿਹਾ ਬਰੀਕੀਆਂ ਚ ਵਗ ਗਿਆ ਤੂਫਾਨ ਲਾਈਨ ਕਰਕੇ।
ਬਾਕਮਾਲ ਹੀ ਹੈ ਜੀ, ਬਾਕਮਾਲ ਬੱਚਾ।
ਬਰੀਕੀਆਂ ਤੇ ਕੰਬੀਨੇਸ਼ਨ ਬਹੁਤ ਸੋਹਣਾ
ਆਉਣ ਵਾਲੇ ਟਾਈਮ ਦਾ ਜੀ ਮੱਝੂਕੇ ਲਾਈਨ ਦਾ ਸੁਪਰਸਟਾਰ ਵਛੇਰਾ ਜੀ।
ਹਾਂ।
ਸੁਪਰਸਟਾਰ।
ਬਾਕੀ ਬਾਈ ਜਿਹੜੀ ਹੋਰ ਚੀਜ਼ ਦੇਖੀ, ਉਮਰ ਦੇ ਹਿਸਾਬ ਨਾਲ ਹਾਈਟ ਜਿਹੜੀ ਇਹਦੀ ਕਨਫਰਮੇਸ਼ਨ ਆ, ਗੱਲਬਾਤ ਓਕੇ
ਸਾਰਾ ਕੁਝ ਕਹਿ ਰਿਹਾ ਜੀ, ਸਾਰਾ ਕੁਝ ਹੀ ਕਹਿ ਰਿਹਾ ਜੀ।
ਆਉਣ ਵਾਲੇ ਟਾਈਮ
ਘਾਟ ਹੈ ਹੀ ਨਹੀਂ ਕਿਸੇ ਪਾਸੇ ਬੱਚੇ ਦੇ ਵਿੱਚ।
ਹਾਂ।
ਕਿਉਂਕਿ ਨੀਲੇ ਦੇ ਵਿੱਚ ਪ੍ਰੋਪਰ ਨੀਲਾ, ਇੱਕ ਰੰਗਾ ਨੀਲਾ, ਬੇਸਿਕਲੀ ਤਾਂ ਇਹ ਵੱਡੀ ਡਿਮਾਂਡ ਹੈ ਜੀ।
ਹਾਂ।
ਨਾ ਹੋਣਾ ਚਾਹੀਦਾ ਨੀਲਾ ਜਾਨਵਰ, ਚਾਰੇ ਪੈਰ ਇਹਦੇ ਕਾਲੇ ਆ ਜੀ। ਤੇ ਬਾਡੀ ਦੇ ਵਿੱਚ ਕੋਈ ਹੋਰ ਮਤਲਬ ਜਿਹੜਾ ਚਿੱਟਾ ਵਾਲ ਨਹੀਂ ਹੈਗਾ ਜੀ।
ਬਿਲਕੁਲ ਬਾਈ, ਇਹ ਚੀਜ਼ ਦੀ ਡਿਮਾਂਡ ਥੋੜੀ ਜਿਹੀ ਜ਼ਿਆਦਾ ਆ ਹਨਾ?
ਹਾਂਜੀ।
ਤਾਂ ਮੈਂ ਮਿਲਦੇ ਆ ਇਹੋ ਜਿਹੇ ਜਿਹੜੇ ਜਾਨਵਰ।
ਬਿਲਕੁਲ ਜੀ, ਬਿਲਕੁਲ।
ਠੀਕ। ਬਾਕੀ ਬਾਈ ਇਹ ਚੀਜ਼ ਤੋਂ ਬਿਨਾ ਬਾਕੀ ਜਿਵੇਂ ਇਹ ਤਾਂ ਆਪਣੇ ਘੋੜਿਆਂ ਦੀ ਗੱਲਬਾਤ ਹੋ ਗਈ ਨਾ, ਜਿਹੜੇ ਸਟੱਡ ਵਾਸਤੇ ਆ।
ਜੀ।
ਤੇ ਹੋਰ ਸੇਲ ਪਰਚੇਜ ਵਾਸਤੇ ਜਾਨਵਰ ਆਉਂਦੇ ਜਾਂਦੇ
ਆਉਂਦੇ ਰਹਿੰਦੇ ਨੇ ਜੀ, ਰੋਟੇਸ਼ਨ ਬੰਤੀ ਜੀ ਚੱਲਦੀ ਰਹਿੰਦੀ ਹੈ।
ਠੀਕ ਆ।
ਹਾਂਜੀ ਹਾਂ।
ਠੀਕ ਹੈ।
ਘੋੜੀਆਂ ਵੀ ਆ ਜਾਂਦੀਆਂ ਨੇ ਜੀ। ਤੇ ਜਿੱਦਾਂ ਐਕਚੁਅਲ ਚ ਕੋਸ਼ਿਸ਼ ਤਾਂ ਹਮੇਸ਼ਾ ਚੰਗਾ ਲੈਣ ਦੀ ਕਰਦੇ ਆ ਜੀ, ਤੇ ਚੰਗਾ ਹੀ ਅੱਗੇ ਜਿਹੜਾ ਕੋਈ ਆਪਣਾ ਬਾਇਰ ਆਉਣਾ ਉਹਨੂੰ ਚੰਗਾ ਹੀ ਦਈਏ ਜੀ। ਸਾਡੀ ਤਾਂ ਇਹੀ ਸੋਚ ਆ, ਤਾਂ ਹੀ ਜ਼ਿਆਦੇ ਨਾਲੋਂ ਥੋੜੇ 'ਚ ਹੀ ਵਿਸ਼ਵਾਸ ਕਰਦੇ ਆ ਵੀ ਜਾਨਵਰ ਥੋੜੇ ਰੱਖ ਲਈਏ ਬਟ ਚੰਗੇ ਰੱਖ ਲਈਏ। ਹਾਂਜੀ।
ਠੀਕ ਹੈ ਬਾਈ, ਠੀਕ ਹੈ। ਵੀਰ ਦਵਿੰਦਰ ਵੀਰੇ, ਇਹ ਆਪਣੇ ਮੰਨ ਲਓ ਇਹ ਘੋੜਿਆਂ ਤੋਂ ਬਿਨਾਂ ਜਿਵੇਂ ਇੱਥੇ ਤਿੰਨ ਚਾਰ ਘੋੜੇ ਨੁਕਰੇ ਇੱਥੇ ਆਪਣੇ ਕੋਲੇ ਖੜੇ ਆ ਹਨਾ, ਮਾਰਵਾੜੀ ਹੋ ਗਿਆ, ਇਹ ਤੋਂ ਬਿਨਾਂ ਆਪਣੇ ਜਿਹੜੇ ਫਰੈਂਡ ਸਰਕਲ ਦੇ ਜਿਵੇਂ ਮਾੜਾ ਮੋਟਾ ਆਪਣਾ ਤੁਹਾਡੇ ਦੋਨੇ ਤਿੰਨੇ ਭਰਾ ਤੁਸੀਂ ਬੈਠੇ ਹੋ ਦੋਸਤ ਹਨਾ, ਬਾਕੀ ਜਿਹੜਾ ਆਪਣਾ ਹੋਰ ਵੀ ਮਿੱਤਰਾਂ ਨਾਲ ਸਾਂਝਾ ਕੰਮਕਾਰ ਆ, ਉਸ ਪਾਸੇ ਵੀ ਤੁਹਾਡੇ ਜਿਵੇਂ ਘੋੜੇ ਖੜੇ ਆ ਬਾਈ?
ਜੀ। ਹਾਂਜੀ, ਹਾਂਜੀ ਹਾਂ ਬਾਈ, ਆਪਣਾ ਰੁਸਤਮ ਹੈ ਜੀ ਘੋੜਾ।
ਹਾਂ।
ਨੁਕਰਾ ਬੜਾ ਨਾਮੀ ਘੋੜਾ ਜੀ।
ਹਾਂਜੀ ਬਾਈ।
ਤੇ ਹੁਣ ਦੇ ਸਾਰੇ ਸ਼ੋਆਂ ਦਾ ਜੇਤੂ ਹੈ ਜੀ, ਉਹ ਚੈਂਪੀਅਨ ਹੈ।
ਹਾਂ।
ਤੇ ਉਹ ਆਪਣੇ ਸਾਡੇ ਮਿੱਤਰ ਨੇ ਜੀ ਬਾਈ ਮਾਲੇ ਤੋਂ, ਯਾਦਮਾਨ ਹੋਣੀ।
ਠੀਕ ਹੈ ਬਾਈ।
ਮੀਤਮਾਨ ਤੇ ਬਾਈ ਬਲਪਿਆਰ। ਤੇ ਉਹ ਆਪਣਾ ਘੋੜਾ ਉੱਥੇ ਸਟੇਬਲ ਹੈ ਜੀ ਉਹਨਾਂ ਕੋਲੇ ਮਾਲੇ ਫਾਰਮ ਤੇ। ਤੇ ਉਹ ਇਸ ਕਰਕੇ ਇੱਥੇ ਆਪਣਾ ਮਤਲਬ ਉਰੇ ਸਪੇਸ ਵੀ ਹੈ ਨਹੀਂ, ਬਾਕੀ ਉਹ ਆਪਣਾ ਉਹਨਾਂ ਨਾਲ ਪਿਆਰ ਬਹੁਤ ਹੈ ਜੀ। ਠੀਕ ਹੈ ਨਾ, ਸਾਡੇ ਦੋਨਾਂ ਫਾਰਮਾਂ ਦਾ ਘੋੜਾ ਜੀ ਉਹ।
ਬਿਲਕੁਲ।
ਤੇ ਉਹ ਫਿਰ ਉਹਨੂੰ ਉੱਥੇ ਸਟੇਬਲ ਕੀਤਾ ਜੀ, ਉੱਥੇ ਸਟੱਡ ਸਰਵਿਸ ਉਹ ਦੇ ਰਿਹਾ ਜੀ।
ਹਾਂ।
ਹਾਂਜੀ, ਚੈਂਪੀਅਨ ਘੋੜਾ ਜੀ।
ਰੁਸਤਮ ਵੀ ਮੇਰਾ ਖਿਆਲ ਆ ਬਾਈ ਜਿਵੇਂ ਸ਼ੁਰੂ ਤੋਂ ਹੀ ਹੁਣ ਤੱਕ ਜਿੰਨੇ ਕੁ ਸ਼ੋਆਂ ਦੇ ਵਿੱਚ ਜੇਤੂ।
ਉਹ ਜੇਤੂ ਰਿਹਾ ਜੀ। ਉਹ ਬੋਰਨ ਚੈਂਪੀਅਨ ਹੈ ਜੀ, ਜੋ ਮਿਲਕ ਟੀਥ ਤੋਂ ਲੈ ਕੇ ਹੁਣ ਤੱਕ ਜਿਹੜੀ ਜਿਹੜੀ ਕੈਟਾਗਰੀ ਦੇ ਵਿੱਚ ਪਾਰਟਿਸਿਪੇਟ ਕੀਤਾ ਉਹਨੇ, ਉਹ ਹਮੇਸ਼ਾ ਫਸਟ ਆਇਆ ਜੀ। ਹਾਂਜੀ ਹਾਂ।
ਬਾਕੀ ਬਾਡੀ ਸਟਰਕਚਰ ਦਾ ਘੋੜਾ
ਸਾਰੇ ਪਾਸੋਂ ਹੀ ਚੰਗਾ ਜੀ, ਸਾਰੇ ਪਾਸੋਂ। ਉਹਦੀ ਹਾਈਟ 70 ਇੰਚ ਹੈ ਬਾਈ। 70 ਇੰਚ ਦੇ ਵਿੱਚ ਮਤਲਬ ਐਡੀ ਵੱਡੀ ਹਾਈਟ ਦੇ ਵਿੱਚ ਕਨਫਰਮੇਸ਼ਨ ਚ ਘੋੜਾ, ਠੀਕ ਹੈ ਨਾ, ਹੁਣ ਤੱਕ ਤਾਂ ਮੈਨੂੰ ਤਾਂ ਲੱਗਦਾ ਪਹਿਲਾ ਹੀ ਹੈ ਜੀ।
ਹਾਂਜੀ।
ਬਿਲਕੁਲ ਬਾਈ। ਤੇ ਬਾਕੀ ਫਿਰ ਥੋੜਾ ਜਿਹਾ ਚਲੋ ਉੱਥੇ ਵੀ ਫਾਰਮ ਤਾਂ ਆਪਣਾ ਹੀ ਆ, ਦਿਲ ਦੇ ਵਿੱਚ ਇਹ ਤਾਂ ਰਹਿੰਦਾ ਹੋਊ ਜਿੰਨੇ ਭਰਾ ਇੱਥੇ ਆਪਣੇ, ਚਲੋ ਵੈਸੇ ਤਾਂ ਉੱਥੇ ਵੀ ਜਾ ਕੇ ਬੰਦਾ ਜਦੋਂ ਮਰਜ਼ੀ ਘੋੜੀ ਮੇਟ ਕਰਾ ਲਿਆ।
ਬਿਲਕੁਲ ਜੀ ਬਿਲਕੁਲ, ਕੋਈ ਇਹੋ ਜਿਹੀ ਗੱਲ ਨਹੀਂ।
ਦਿੱਕਤ ਵਾਲੀ
ਉਹਨਾਂ ਦਾ ਭਰਾਵਾਂ ਦਾ ਦੇਖੋ ਜਿੱਥੇ ਆਪਣਾ ਕੋਈ ਮੱਤ ਮਿਲਦੀ ਹੈ ਜੀ, ਉਹ ਇੱਕੋ ਜਿਹੀ ਹੁੰਦਾ ਸੁਭਾਅ ਸਭ ਦਾ।
ਬਿਲਕੁਲ।
ਉਹਨਾਂ ਦਾ ਸੁਭਾਅ ਵੀ ਮਤਲਬ ਏਦਾਂ ਹੀ ਹੈ ਜੀ, ਕਿਸੇ ਨੂੰ ਕੋਈ ਜਵਾਬ ਨਹੀਂ।
ਨਹੀਂ, ਬੰਦੇ ਲੱਠੇ ਆ ਬਾਈ ਉਹ ਵੀ।
ਹਾਂਜੀ ਹਾਂ।
ਤੇ ਉਹਦੀ ਬਾਈ ਅੱਜ ਕੱਲ ਮੀਟਿੰਗ ਫੀਸ ਕੀ ਚੱਲ ਰਹੀ ਆ ਰੁਸਤਮ?
ਉਹਦਾ ਵੈਸੇ ਤਾਂ ਫੀਸ 50,000 ਹੈ ਜੀ। ਤੇ ਉਹਦਾ ਮਤਲਬ ਇੱਕ ਆਪਾਂ ਜੰਪ ਦੀ ਫੀਸ ਰੱਖੀ ਹੈ ਜੀ 25,000। ਤੇ ਜੇ ਉਦੋਂ ਬਾਅਦ ਲੋੜ ਪੈਂਦੀ ਹੈ ਤਾਂ ਉਸ ਹਿਸਾਬ ਨਾਲ ਮਤਲਬ ਅੱਗੇ ਉਹ ਕਰ
ਠੀਕ ਆ ਬਾਈ। ਤੇ ਜਿਹੜੇ ਆਪਣੇ ਘੋੜੇ ਇੱਥੇ ਆ ਬਾਈ, ਇਹਨਾਂ ਬਾਰੇ ਜਿਹੜਾ ਇਹਨਾਂ ਦਾ ਫਿਰ ਫੀਸ ਤਾਂ ਤੁਸੀਂ ਦੱਸਤੀ, ਇਹਨਾਂ ਦਾ ਜੰਪਾਂ ਜੁੰਪਾਂ ਦਾ ਜਾਂ ਟਾਈਮ ਦਾ?
ਕੋਈ ਦਿੱਕਤ ਨਹੀਂ ਜੀ। ਕੋਈ ਦਿੱਕਤ ਨਹੀਂ।
ਕੋਈ ਐ ਨਹੀਂ ਕੋਈ
ਆਪਾਂ ਕਿਸੇ ਨੂੰ ਨਿਰਾਸ਼ ਨਹੀਂ ਕਰਦੇ ਜੀ ਕਿਸੇ ਨੂੰ। ਹਾਂਜੀ ਹਾਂਜੀ।
ਜਿਵੇਂ ਮਰਜ਼ੀ ਬੰਦਾ ਘੋੜੀ ਠੀਕ ਆ ਬਾਈ।
ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈ ਜੀ। ਹਰੇਕ ਬੰਦਾ ਬੇਅੰਤ ਜੀ ਆਸ ਲੈ ਕੇ ਆਉਂਦਾ, ਠੀਕ ਹੈ ਨਾ। ਆਪਾਂ ਤਾਂ ਇਹੀ ਪਰਮਾਤਮਾ ਨੂੰ ਕਹਿੰਦੇ ਵੀ ਹਰੇਕ ਬੰਦੇ ਦੇ ਘਰੇ ਜਿਹੜਾ ਚੰਗਾ ਜਾਨਵਰ ਪੈਦਾ ਹੋਵੇ।
ਬਿਲਕੁਲ ਬਾਈ, ਬਿਲਕੁਲ ਬਿਲਕੁਲ। ਤੇ ਬਾਈ ਇੱਕ ਤਾਂ ਨਾ ਤੁਸੀਂ ਆਪਦੇ ਕੰਟੈਕਟ ਨੰਬਰ ਸਾਂਝੇ ਕਰ ਦਿਓ ਜਿਹੜੇ ਆਪਾਂ
ਹਾਂਜੀ ਹਾਂ, ਦੇ ਦਿਆਂਗੇ ਤੁਹਾਨੂੰ, ਸਕਰੀਨ ਤੇ ਤੁਸੀਂ ਚਲਾ ਦਿਓ।
ਠੀਕ ਆ ਬਾਈ, ਜੱਸੀ ਵਾਲਾ ਪਾ ਦਿਆਂਗੇ, ਤੁਹਾਡੇ ਵਾਲਾ ਨੰਬਰ ਪਾ ਦਿਆਂਗੇ, ਤੇ ਬਾਈ ਮਨਵੀਰ ਵਾਲਾ ਪਾ ਦਿਆਂਗੇ ਨਾ।
ਪਾ ਦਾਂਗੇ ਠੀਕ ਹੈ ਜੀ, ਠੀਕ ਠੀਕ।
ਬਾਕੀ ਬਾਈ ਹੋਰ ਕੋਈ ਗੱਲਬਾਤ ਤੁਹਾਨੂੰ ਲੱਗਦਾ
ਬਸ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਬੇਅੰਤ ਜੀ, ਤੁਸੀਂ ਬਹੁਤ ਵਧੀਆ ਪਲੇਟਫਾਰਮ ਦੇ ਰਹੇ ਹੋ ਸਾਰਿਆਂ ਨੂੰ, ਠੀਕ ਹੈ ਨਾ। ਚੰਗਾ ਸਾਰਿਆਂ ਦੀ ਨੌਲੇਜ 'ਚ ਵਾਧਾ ਹੋ ਰਿਹਾ, ਚੰਗੇ ਜਾਨਵਰਾਂ ਨੂੰ ਫਿਲਮਾਉਂਦੇ ਹੋ, ਉਸ ਕਰਕੇ ਸਾਰਿਆਂ ਲਈ ਫਾਇਦੇਮੰਦ ਚੀਜ਼ ਹੈ ਜੀ।
ਹਾਂਜੀ ਹਾਂਜੀ ਵੀਰੇ, ਧੰਨਵਾਦ ਆ ਵੀਰੇ ਤੁਹਾਡਾ ਵੀ, ਸਾਰੇ ਭਰਾਵਾਂ ਨਾਲ ਰਲ
ਬਿਲਕੁਲ ਜੀ ਬਿਲਕੁਲ, ਸੋਸ਼ਲ ਮੀਡੀਆ ਦਾ ਜ਼ਮਾਨਾ ਜੀ, ਚੰਗੀ ਗੱਲ ਲੋਕਾਂ ਤੱਕ ਜਾਵੇ, ਠੀਕ ਹੈ ਨਾ, ਚੰਗੇ ਜਾਨਵਰਾਂ ਦੀ ਵੀ ਜਾਵੇ, ਠੀਕ ਹੈ ਨਾ। ਸੋ ਕਈ ਵਾਰ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਚੰਗੇ ਜਾਨਵਰ ਦਾ, ਠੀਕ ਹੈ ਨਾ। ਇਹ ਤੁਹਾਡੇ ਪਲੇਟਫਾਰਮ ਨਾਲ ਵਧੀਆ ਸਭ ਨੂੰ ਇਸ ਚੀਜ਼ ਦਾ ਮਤਲਬ ਗਿਆਨ ਮਿਲ ਜਾਂਦਾ ਜੀ।
ਬਿਲਕੁਲ ਬਾਈ, ਬਿਲਕੁਲ ਜੀ। ਤੇ ਬਹੁਤ ਬਹੁਤ ਧੰਨਵਾਦ ਆ ਵੀਰੇ ਤੁਹਾਡਾ ਸਾਰੇ ਭਰਾਵਾਂ ਦਾ।
ਸਵਾਗਤ ਬਾਈ ਤੁਹਾਡਾ ਆਇਆਂ ਦਾ, ਬਹੁਤ ਜੀ ਆਇਆਂ ਨੂੰ।
ਧੰਨਵਾਦ ਜੀ। ਦੋਸਤੋ, ਜਿਵੇਂ ਆਪਾਂ ਬ੍ਰਦਰ ਸਟੱਡ ਫਾਰਮ ਦੇ ਤੁਹਾਨੂੰ ਘੋੜੇ ਅੱਜ ਵੀਡੀਓ ਦੇ ਵਿੱਚ ਦਿਖਾਏ ਆ, ਇਸ ਵਕਤ ਇੱਥੇ ਪਿੰਡ ਨਾਗਰੇ ਤਾਂ ਇਸ ਫਾਰਮ ਦੇ ਉੱਤੇ ਤਿੰਨ ਤਾਂ ਨੁਕਰੇ ਘੋੜੇ ਖੜੇ ਆ, ਜਿਵੇਂ ਬਾਈ ਨੇ ਸਾਰਾ ਦੱਸਤਾ, ਜਿਹਦੇ ਵਿੱਚੋਂ ਇੱਕ ਤਾਂ ਰਾਜ ਗੁਲਜ਼ਾਰ, ਦਾਰਾ ਤੇ ਆਪਣਾ ਤੀਸਰਾ ਘੋੜਾ ਨੁਕਰਾ ਸਟਾਰ।
ਹਾਂਜੀ।
ਤੇ ਬਾਕੀ ਲਾਲ ਰਤਨ ਦਾ ਬੱਚਾ ਜਿਹੜਾ ਇੱਥੇ ਲਾਲ ਰਾਜ ਸਟੱਡ ਸਰਵਿਸ ਉਹਦੀ ਵੀ ਓਪਨ ਆ।
ਲਾਲ ਰਾਜ ਜੀ।
ਚਾਰ ਘੋੜੇ ਇੱਥੇ ਸਟੱਡ ਸਰਵਿਸ ਵਾਸਤੇ ਓਪਨ ਆ। ਤੇ ਬਾਕੀ ਜਿਹੜਾ ਰੁਸਤਮ ਘੋੜਾ, ਜਿਹਨੂੰ ਤੁਸੀਂ ਸਾਰੇ ਜਾਣਦੇ ਹੋ, ਸ਼ੋਅ ਵਿਨਰ ਘੋੜਾ, ਚੈਂਪੀਅਨ ਘੋੜਾ ਗਾ, ਉਹਦੀ ਸਟੱਡ ਸਰਵਿਸ ਲੈਣ ਵਾਸਤੇ ਚਾਹੇ ਤੁਸੀਂ ਮਾਲੇ ਵਾਲਿਆਂ ਨੂੰ, ਬਾਈ ਯਾਦ ਵਰਗਿਆਂ ਨੂੰ, ਜਗਮੀਤ ਵਰਗਿਆਂ ਨੂੰ ਫੋਨ ਲਾ ਲਿਓ। ਤੇ ਜੇ ਕੋਈ ਹੋਰ ਵੀ ਗੱਲਬਾਤ ਪੁੱਛਣੀ ਹੋਈ, ਬੇਝਿਜਕ ਹੋ ਕੇ ਇਹਨਾਂ ਬਾਈ ਵਰਗਿਆਂ ਨੂੰ, ਜੱਸੀ ਵਰਗਿਆਂ ਨੂੰ, ਮਨਵੀਰ ਵਰਗਿਆਂ ਨੂੰ ਜਾਂ ਬਾਈ ਵੀਰ ਦਵਿੰਦਰ ਨੂੰ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ। ਉਹਦੀ ਵੀ ਸਟੱਡ ਸਰਵਿਸ ਓਪਨ ਆ ਤੇ ਜਦੋਂ ਮਰਜ਼ੀ ਇੱਥੇ ਫੋਨ ਕਰਕੇ ਤੁਸੀਂ ਆ ਸਕਦੇ ਹੋ। ਪਿੰਡ ਦਾ ਬਾਈ ਨੇ ਐਡਰੈਸ ਦੱਸਤਾ, ਨੰਬਰ ਆਪਾਂ ਵੀਡੀਓ ਦੇ ਵਿੱਚ ਪਾਤੇ ਤੇ ਜਦੋਂ ਮਰਜ਼ੀ ਫੋਨ ਲਾ ਲਿਓ ਸਟੱਡ ਸਰਵਿਸ ਲੈਣ ਵਾਸਤੇ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਜੁੜੇ ਰਹੋ ਆਪਣੇ ਚੈਨਲ PENDU ZIMIDAAR ਨਾਲ। ਮਿਲਦੇ ਹਾਂ ਕਿਸੇ ਅਗਲੇ ਨਵੇਂ ਫਾਰਮ ਦੇ ਉੱਤੇ। ਧੰਨਵਾਦ ਜੀ ਦੋਸਤੋ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ।